ਮਿੱਤਰੋ, ਮੱਝੂਕੀ ਬਲੱਡ ਲਾਈਨ ਦਾ ਬਹੁਤ ਹੀ ਸੋਹਣਾ ਘੋੜਾ ਦਿਖਾਉਣ ਲੱਗਿਆ ਤੁਹਾਨੂੰ, ਟੌਪ ਕਲਾਸ ਦਾ ਘੋੜਾ ਤੇ ਪੁਰਾਣਿਆਂ ਘੋੜਿਆਂ ਦੀ ਕਾਪੀ ਹੋਈ ਆ। ਜਿੰਨੇ ਵੀ ਮੱਝੂਕੀ ਲਾਈਨ ਦੇ ਬਹੁਤ ਹੀ ਟੌਪ ਕਲਾਸ ਦੇ ਘੋੜੇ ਹੋਏ ਨੇ, ਜਮੀ ਡਿੱਟੋ ਕਾਪੀ ਆ ਉਹਨਾਂ ਘੋੜਿਆਂ ਚੋਂ, ਪੁਰਾਣੇ ਘੋੜਿਆਂ ਦਾ। ਇਸ ਘੋੜੇ ਦਾ ਨਾਂ ਗਾ ਦੋਸਤੋ ਅਸਵ ਮੰਗਲ ਤੇ ਹਾਈਟ ਹੈ ਇਸ ਘੋੜੇ ਦੀ 65 ਇੰਚ। ਤੇ ਹੀਰਾ ਘੋੜਾ ਸੀ ਜਿਹੜਾ ਮੱਝੂਕੀ ਬਲੱਡ ਲਾਈਨ ਦਾ, ਮੱਝੂਕੇ ਵਾਲੇ ਵੱਡੇ ਘੋੜੇ ਦਾ ਬੱਚਾ ਸੀਗਾ ਹੀਰਾ ਘੋੜਾ, ਤੇ ਉਸ ਘੋੜੇ ਦਾ ਅੱਗੇ ਇਹ ਬੱਚਾ ਗਾ ਅਸਵ ਮੰਗਲ। ਤੇ ਹਾਈਟ ਹੈ ਇਹਦੀ 65 ਇੰਚ ਤੇ ਮਜ਼ਬੂਤੀ ਦੇ ਪੱਖ ਤੋਂ ਬਹੁਤ ਹੀ ਮਜ਼ਬੂਤ ਘੋੜਾ ਦੋਸਤੋ। ਬਾਈ ਕਹਿੰਦਾ ਜਿੰਨੇ ਵੀ ਇਹਦੇ ਰਿਜ਼ਲਟ ਬੱਚੇ ਆਏ ਨੇ, ਬਹੁਤ ਹੀ ਵਧੀਆ ਤੇ ਕੱਦ ਕਾਠ ਵਾਲੇ ਬੱਚੇ ਆ ਰਹੇ ਨੇ ਤੇ ਬਹੁਤ ਹੀ ਸੋਹਣੇ ਬੱਚੇ ਪੈਦਾ ਕਰ ਰਿਹਾ ਦੋਸਤੋ ਇਹ।
ਘੋੜਾ।
ਅੰਗਾਂ ਪੈਰਾਂ ਦਾ ਬਹੁਤ ਸੋਹਣਾ ਦੋਸਤੋ। ਤੇ ਜਿਵੇਂ ਕਿ ਘੋੜੇ ਦੇ ਕੰਨ ਚੈੱਕ ਕਰ ਸਕਦੇ ਹੋ ਤੁਸੀਂ, ਕੁੰਡੀ ਵਾਲੇ ਤੇ ਬਹੁਤ ਹੀ ਸੋਹਣੇ ਕੰਨ ਨੇ ਤੇ ਛਾਤੀ ਵਗੈਰਾ ਦਾ ਬਹੁਤ ਸੋਹਣਾ, ਸੁੰਬ ਵਗੈਰਾ ਬਹੁਤ ਮਜ਼ਬੂਤ ਸੁੰਬ ਨੇ, ਵੱਡੇ ਵੱਡੇ ਪੈਰ ਨੇ ਦੋਸਤੋ ਘੋੜੇ ਦੇ। ਤੇ ਉਸ ਤਰ੍ਹਾਂ ਹੀ ਅੱਗੇ ਬੱਚਿਆਂ ਦੇ ਮਜ਼ਬੂਤੀ ਆ ਜੋ ਬਹੁਤ ਜ਼ਿਆਦਾ ਆ ਰਹੀ ਆ ਘੋੜੇ ਦੀ। ਤੇ ਕੱਟ ਪੁਆਇੰਟ ਤੁਸੀਂ ਦੇਖ ਸਕਦੇ ਹੋ ਘੋੜੇ ਦੀ, ਧੌਣ ਵਗੈਰਾ ਤੇ ਬਣਤਰਾਂ, ਲੰਬਾਈ ਲੰਬੂਈ ਘੋੜੇ ਦੀ, ਬਹੁਤ ਵਧੀਆ ਘੋੜਾ ਦੋਸਤੋ। ਤੇ ਬਾਈ ਨਰਿੰਦਰ ਦਾ ਵੀ ਪੂਰਾ ਫੁੱਲ ਜ਼ੋਰ ਲੱਗਿਆ ਹੋਇਆ ਘੋੜੇ ਤੇ ਦੋਸਤੋ ਤਿਆਰ ਕਰਨ ਦੇ ਵਿੱਚ। ਘੋੜੇ ਨੂੰ 4 ਮਹੀਨਿਆਂ 'ਚ ਬਾਈ ਨੇ ਇੰਨਾ ਕੁ ਤਿਆਰ ਕਰਤਾ, ਜਦੋਂ ਲੈ ਕੇ ਆਇਆ ਸੀ ਉਦੋਂ ਹੋਰ ਰੂਪ ਸੀ ਘੋੜੇ ਦਾ ਤੇ ਹੁਣ ਜਿਹੜਾ ਘੋੜਾ ਤੁਸੀਂ ਦੇਖ ਰਹੇ ਹੋ, ਹੁਣ ਇਹਦਾ ਹੋਰ ਰੂਪ ਆ ਦੋਸਤੋ। ਘੋੜੇ ਨੂੰ ਦੋਸਤੋ ਬਾਈ ਆਉਣ ਵਾਲੇ ਸ਼ੋਆਂ ਵਿੱਚ ਵੀ ਪਾਊਗਾ, ਜਿੰਨੇ ਸ਼ੋਅ ਹੋਣਗੇ ਬਾਈ ਕਹਿੰਦਾ ਉਹਨਾਂ ਵਿੱਚ ਆਪਾਂ ਜ਼ਰੂਰ ਪਾਵਾਂਗੇ, ਉਹਨਾਂ ਵਾਸਤੇ ਤਿਆਰ ਕਰ ਰਿਹਾ ਘੋੜੇ ਨੂੰ। ਤੇ ਘੋੜੇ ਦੇ ਵਿੱਚ ਦੋਸਤੋ ਕੋਈ ਤਥਾ ਨਹੀਂ, ਕੋਈ ਕਮੀ ਨਹੀਂ। ਬਾਈ ਨੇ ਐਨ ਜਿਹੜੀਆਂ ਵੀ ਘਾਟਾਂ ਨੇ ਕੱਢਦਾ ਤੁਰਿਆ ਆਉਂਦਾ ਘੋੜਾ ਵੀ, ਤੇ ਬਾਈ ਨੇ ਸੰਭਾਲ ਵਾਲੇ ਵੀ ਚਿੱਬ ਕੱਢੇ ਪਏ ਨੇ ਘੋੜੇ ਦੇ। ਬਹੁਤ ਮਜ਼ਬੂਤ ਘੋੜਾ ਦੋਸਤੋ, ਬਹੁਤ ਵੱਡਾ ਘੋੜਾ ਗਾ। ਹੀਰੇ ਘੋੜੇ ਦਾ ਬੱਚਾ ਆ ਗਿਆ ਦੋਸਤੋ ਅਸਵ ਮੰਗਲ, ਤੇ ਮੱਝੂਕੇ ਵਾਲੇ ਵੱਡੇ ਘੋੜੇ ਦਾ ਇਹ ਪੋਤਾ ਗਾ। ਤੇ ਬਾਈ ਤੋਂ ਇਹਦੀ ਜਾਣਕਾਰੀ ਆ ਜਿਹੜੀ ਆਪਾਂ ਵੀਡੀਓ ਵਿੱਚ ਇੰਟਰਵਿਊ ਕੀਤੀ ਆ, ਬਾਈ ਤੋਂ ਸਾਰੀ ਜਾਣਕਾਰੀ ਘੋੜੇ ਦੀ ਆਪਾਂ ਲਵਾਂਗੇ, ਕਿੰਨੇ ਕੁ ਬੱਚੇ ਆ ਗਏ, ਕੀ ਗੱਲਬਾਤ ਆ, ਕਿੰਨੀ ਬਾਈ ਨੇ ਫੀਸ ਰੱਖਤੀ ਇਸ ਘੋੜੇ ਦੀ ਦੋਸਤੋ। ਘੋੜਾ ਚਾਲ ਵਗੈਰਾ ਦਾ, ਤੋਰੇ ਵਗੈਰਾ ਦਾ ਬਹੁਤ ਸੋਹਣਾ ਬਾਈ ਕਹਿੰਦਾ। ਬਾਕੀ ਮੱਝੂਕੇ ਖਾਨਦਾਨ ਤੁਸੀਂ ਜਾਣਦੇ ਹੋ ਸਾਰੇ, ਇਹਨਾਂ ਦੇ ਵਿੱਚ ਖੂਨ ਦੇ ਵਿੱਚ ਜੋ ਚੀਜ਼ਾਂ ਨੇ ਉਹ ਅੱਗੇ ਤੱਕ ਹੀ ਜਾਂਦੀਆਂ ਨੇ। ਮਜ਼ਬੂਤੀ, ਚਾਲ ਵਗੈਰਾ ਐਨ ਬਹੁਤ ਸੋਹਣੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਘੋੜਾ ਬਹੁਤ ਸੋਹਣਾ, ਕੱਲਾ ਕੱਲਾ ਐਨ ਪੈਰ ਚੱਕ ਕੇ ਤੁਰ ਰਿਹਾ। ਤੇ ਬਾਕੀ ਬਾਈ ਕੋਲੇ ਦੋ ਤਿੰਨ ਜਾਨਵਰ ਹੋਰ ਨੇ। ਇੱਕ ਤਾਂ ਆਹ ਵਛੇਰਾ ਜਿਹੜਾ ਨੁਕਰਾ ਬਾਈ ਇਹ ਤਿਆਰ ਕਰ ਰਿਹਾ ਹੈਗਾ, ਤੇ ਇਹਦੀ ਵੀ ਜਾਣਕਾਰੀ ਆਪਾਂ ਲਵਾਂਗੇ, ਬਾਈ ਨੇ ਵੇਚਣਾ ਜਾਂ ਨਹੀਂ ਵੇਚਣਾ। ਤੇ ਬਾਈ ਕੋਲ ਦੋਸਤੋ ਦੋ ਨੀਲੀਆਂ ਘੋੜੀਆਂ ਨੇਗੀਆਂ। ਇੱਕ ਤਾਂ ਜਿਹੜੀ ਘੋੜੀ ਆਹ ਦੇਖ ਰਹੇ ਹੋ ਸਕਰੀਨ ਤੇ, ਇਹ ਵੀ ਵਿਕਿਆਊ ਆ ਦੋਸਤੋ। ਇਹ ਗੱਭਣ ਆ, 61 ਇੰਚ ਇਹਦੀ ਹਾਈਟ ਆ, ਇਹ ਵੀ ਸੇਲ ਵਾਸਤੇ ਆ ਬਾਈ ਕੋਲੇ। ਤੇ ਇੱਕ ਜਿਹੜੀ ਆ ਦੂਜੀ ਘੋੜੀ ਵੇਖ ਰਹੇ ਹੋ ਤੁਸੀਂ ਨੀਲੀ, ਇਹ ਮਜ਼ਬੂਤੀ ਪੱਖੋਂ ਬਹੁਤ ਵੱਡੀ ਘੋੜੀ ਆ ਇਹ ਵੀ, ਕੱਦ ਵਿੱਡ ਦੀ ਤੇ ਬਾਡੀ ਬੂਡੀ ਦੀ ਬਹੁਤ ਸੋਹਣੀ ਘੋੜੀ ਆ। ਹਾਈਟ ਇਹਦੀ ਵੀ 61 ਇੰਚ ਆ ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਇਹਨੂੰ ਜੰਪ ਦਿੱਤਾ ਹੋਇਆ। ਤੇ ਬਾਕੀ ਜਾਣਕਾਰੀ ਆ ਜਿਹੜੀ ਆਪਾਂ ਵੀਡੀਓ ਵਿੱਚ ਬਾਈ ਤੋਂ ਲੈਂਦੇ ਆ, ਤੁਸੀਂ ਐਂਡ ਤੱਕ ਵੀਡੀਓ ਦਾ ਇੰਜੋਏ ਕਰਿਓ, ਦੇਖਿਓ। ਬਾਈ ਨੇ ਘੋੜਿਆਂ ਦੇ ਮੇਲੇ ਸੰਬੰਧ ਵਿੱਚ ਵੀ ਬਹੁਤ ਵਧੀਆ ਗੱਲਾਂ ਕਰੀਆਂ ਨੇ, ਘੋੜਿਆਂ ਦੀ ਸਾਂਭ ਸੰਭਾਲ ਬਾਰੇ ਵੀ। ਤੇ ਬਾਕੀ ਤੋਂ ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ। ਆਜੋ ਦੋਸਤੋ, ਕਰਾਉਂਦੇ ਆ ਤੁਹਾਡੀ ਗੱਲਬਾਤ, ਬਣੇ ਰਹੋ।
ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਇੱਕ ਨਵੇਂ ਫਾਰਮ ਤੇ ਲੈ ਕੇ ਆਏ ਆ ਤੇ ਜਾਨਵਰ ਦਿਖਾਵਾਂਗੇ। ਸੇਲ ਵਾਲੇ ਵੀ ਬਾਈ ਕੋਲੇ ਜਾਨਵਰ ਨੇ ਤੇ ਮੱਝੂਕੇ ਬਲੱਡ ਲਾਇਨ ਦਾ ਬਹੁਤ ਹੀ ਚੰਗਾ ਬਾਈ ਘੋੜਾ ਤਿਆਰ ਕਰ ਰਿਹਾ ਤੇ ਬਾਈ ਕੋਲੇ ਇੱਕ ਨੁਕਰਾ ਵਛੇਰਾ ਵੀ ਬਾਈ ਬਹੁਤ ਸੋਹਣਾ ਤਿਆਰ ਕਰ ਰਿਹਾ। ਘੋੜੀ ਵੀ ਆ, ਘਰੇ ਵੀ ਜਾਨਵਰ ਰੱਖੇ ਹੋਏ ਨੇ, ਸ਼ੌਂਕ ਨਾਲ ਵਛੇਰਾ ਤਿਆਰ ਕਰ ਰਿਹਾ ਨੁਕਰਾ। ਤੇ ਬਾਕੀ ਜਿਹੜਾ ਘੋੜਾ ਉਹਦੀ ਆਪਾਂ ਤੁਹਾਨੂੰ ਡਿਟੇਲ ਬਾਈ ਤੋਂ ਆਪਾਂ ਸਾਰੀ ਸਾਂਝੀ ਕਰਾਂਗੇ। ਤੇ ਬਾਕੀ ਜਿਹੜੀਆਂ ਦੋ ਘੋੜੀਆਂ ਨੇ ਬਾਈ ਕੋਲੇ, ਇੱਕ ਗੱਭਣ ਆ ਤੇ ਇੱਕ ਖਾਲੀ ਆ ਘੋੜੀ, ਉਹਨਾਂ ਦੀ ਵੀ ਆਪਾਂ ਸਾਰੀ ਡਿਟੇਲ ਲਵਾਂਗੇ ਵੀਡੀਓ ਦੇ ਵਿੱਚ। ਬਾਈ ਦਾ ਆਪਾਂ ਕਰਦੇ ਹਾਂ ਸਵਾਗਤ। ਤੇ ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰੇ। ਧੰਨਵਾਦ ਵੀਰੇ ਪਹਿਲਾਂ ਤਾਂ ਤੁਹਾਡਾ ਆਪਣੇ ਘਰੇ ਆਉਣ ਤੇ ਹਨਾ। ਤੇ ਆਪਣਾ ਕਾਫੀ ਟਾਈਮ ਦਾ ਸਬੱਬ ਬਣ ਰਿਹਾ ਸੀ, ਪਹਿਲਾਂ ਦੂਜੇ ਘੋੜੇ ਮੌਕੇ ਬਣਿਆ ਸੀ।
ਹਾਂਜੀ ਹਾਂਜੀ ਬਹੁਤ ਟਾਈਮ ਦਾ ਚੱਲ ਰਿਹਾ।
ਚਲੋ ਵੀਡੀਓ ਕਰਨੀ ਆ, ਹਾਂਜੀ ਹਾਂ ਜੀ, ਹਾਂਜੀ ਵੀਰੇ।
ਤੇ ਵੀਰੇ ਆਪਣੇ ਜਿਹੜਾ ਘੋੜਾ ਗਾ, ਇਹ ਆਪਣਾ ਬੱਚਾ ਤਿਆਰ ਕਰਿਆ ਤੀ ਜਾਂ ਆਪਣੇ ਲੈਤਾ ਆਪਾਂ?
ਨਹੀਂ ਵੀਰੇ, ਇਹਨੂੰ ਘੋੜੇ ਨੂੰ ਆਪਣੇ ਲਵੇ 4.5 ਮਹੀਨੇ ਹੋਏ ਨੇ ਹਲੇ ਆਏ ਨੂੰ।
ਠੀਕ ਹੈ ਵੀਰੇ।
ਹਾਂਜੀ ਹਾਂ, ਆਪਾਂ ਵੱਡੇ ਹੀ ਪਰਚੇਜ਼ ਕੀਤਾ ਸੀ ਵੀਰੇ ਘੋੜਾ ਇਹ।
ਠੀਕ ਹੈ ਵੀਰੇ।
ਇਹ ਘੋੜਾ ਨਾ ਵੀਰੇ, ਮੈਨੂੰ ਮੱਝੂਕੇ ਲਾਈਨ ਦਾ ਸ਼ੌਂਕ ਤਾਂ ਬਹੁਤ ਟਾਈਮ ਤੋਂ ਸੀ।
ਠੀਕ ਹੈ, ਤੁਸੀਂ ਮਾਰਵਾੜੀ ਜਾਨਵਰ ਜ਼ਿਆਦਾ ਰੱਖਦੇ ਨਾ ਪਹਿਲਾਂ ਤੋਂ?
ਸਟਾਰਟਿੰਗ ਤੋਂ ਵੀਰੇ ਮਾਰਵਾੜੀ ਜ਼ਿਆਦਾ ਰੱਖੇ ਨੇ। ਨੁਕਰਾ ਮੈਂ ਰੱਖਿਆ ਵੀਰੇ, ਇੱਕ ਨੱਦਾ ਹੀ ਰੱਖਿਆ।
ਠੀਕ ਹੈ।
ਤੇ ਇੱਕ ਘੋੜਾ ਪਾਲਿਆ ਸੀ, ਉਹ ਆਪਾਂ ਨੇ ਬੱਚਾ ਪਾਲਿਆ ਸੀ 3 ਕੁ ਮਹੀਨੇ ਦਾ ਲੈ ਕੇ, ਤੇ ਜਦੋਂ ਦੋ ਦੰਦ ਹੋ ਗਿਆ ਸੀ, ਉਹਨੇ ਦੋ ਸ਼ੋਆਂ ਚੋਂ ਵੀ ਨੰਬਰ ਕਰੇ ਸੀ।
ਠੀਕ ਹੈ ਵੀਰੇ।
ਤੇ ਉਹਦੀ ਡੈਥ ਹੋ ਗਈ ਸੀ ਵੀਰੇ ਘੋੜੇ ਦੀ, ਉਹਨੂੰ ਅਟੈਕ ਹੋ ਗਿਆ ਸੀ ਖੜੇ ਨੂੰ, ਚੰਗੇ ਭਲੇ ਨੂੰ। ਥੋੜੀ ਜਿਹੀ ਆਪਣੀ ਨੌਲੇਜ ਦੀ ਘਾਟ ਲਾ ਲਓ ਜਾਂ ਜਿੰਨੀ ਕੁ ਉਹਦੇ ਸਾਹ ਲਿਖੇ ਹੋਏ ਸੀ ਪਰਮਾਤਮਾ ਨੇ ਉਹ ਲਾ ਲਓ ਹਨਾ ਵੀਰੇ।
ਨਹੀਂ ਸਹੀ ਹੈ।
ਥੋੜੀ ਜਿਹੀ ਮੇਰੇ ਤੋਂ ਖੁਰਾਕ ਜ਼ਿਆਦਾ ਪੈ ਗਈ, ਉਦੋਂ ਉਨੀ ਨੌਲੇਜ ਹੈ ਨਹੀਂ ਸੀ ਤੇ ਕੀ ਕਹਿੰਦੇ ਨੇ ਘੋੜੇ ਨੂੰ ਚਰਬੀ ਜ਼ਿਆਦਾ ਹੋਣ ਕਰਕੇ ਅਟੈਕ ਹੋ ਗਿਆ ਸੀ।
ਇਹ ਆਪਣਾ ਕਿੰਨਵਾਂ ਘੋੜਾ ਗਾ? ਪਹਿਲਾਂ ਵੀ ਆਪਾਂ
ਇਹ ਵੀਰੇ ਹਾਂਜੀ, ਘੋੜੇ ਵੀਰੇ ਆਪਣੇ ਲਵੋਂ ਕਈ ਚਲੇ ਗਏ ਵੀਰੇ ਹੁਣ ਤੱਕ, ਸਾਨ ਘੋੜੇ ਵੱਡੇ ਦੋ ਤਿੰਨ ਘੋੜੇ। ਇੱਕ ਘੋੜਾ ਆਪਾਂ ਤੋਂ ਮਹਾਰਾਸ਼ਟਰ ਵੀ ਗਿਆ ਵੀਰੇ, ਤੇ ਉਹ ਹੁਣੀ ਗਿਆ ਰਾਜਵੰਸ਼ ਸੀ ਘੋੜਾ, ਤੇ ਮੱਥੇ ਪੱਟਾ ਦੋ ਪੈਰ ਚਿੱਟੇ ਦਾ। ਇੱਕ ਘੋੜਾ ਆਪਾਂ ਪਹਿਲਾਂ ਵੀ ਗੁਜਰਾਤ ਦਿੱਤਾ ਸੀ, ਬਾਕੀ ਇੱਕ ਦੋ ਘੋੜੇ ਆਪਣੇ ਇੱਧਰ ਵੀ ਗਏ ਨੇ। ਉਹ ਅੱਠਵਾਂ ਸਾਨ ਘੋੜਾ ਵੀਰੇ ਆਪਣੇ ਲਵੇ ਇਹ। ਹਾਂਜੀ ਹਾਂ।
ਇਹਦੀ ਸਰਵਿਸ, ਸਟੱਡ ਸਰਵਿਸ ਚੱਲ ਰਹੀ ਆ ਬਾਈ?
ਹਾਂਜੀ ਵੀਰੇ।
ਰਿਜ਼ਲਟ ਵਗੈਰਾ ਕਿੰਨੇ ਕੁ ਆ ਗਏ ਇਹਦੇ?
ਇਹਦੇ ਰਿਜ਼ਲਟ ਪਹਿਲਾਂ ਤਾਂ ਵੀਰੇ ਪਿੱਛੇ ਤਾਂ ਕਾਫੀ ਆਏ ਹੋਏ ਨੇ, ਜਾਣੀ ਕਿ ਆਪਣੇ ਲਵੇ ਆਉਣੇ ਨੇ ਵੀਰੇ ਰਿਜ਼ਲਟ। ਚਲੋ ਉਹਦੀਆਂ ਵੀ ਮੈਂ ਤੁਹਾਨੂੰ ਫੋਟੋਆਂ ਦੇ ਦੂੰਗਾ ਤੇ ਉਹ ਵਿੱਚ ਲਾ ਦਿਓ ਤੁਸੀਂ।
ਠੀਕ ਹੈ ਜੀ।
ਤੇ ਕੀ ਕਹਿੰਦੇ ਨੇ ਹੁਣ ਆਪਣੇ ਲਵੇ ਜਦੋਂ ਰਿਜ਼ਲਟ ਆਉਣਗੇ ਵੀਰੇ ਨਵੇਂ ਸਿਰੇ ਤੋਂ ਹਨਾ, ਉਹ ਆਪਾਂ ਅੱਗੇ ਫਿਰ ਵੀਡੀਓ ਬਣਾਵਾਂਗੇ। ਜਦੋਂ ਰਿਜ਼ਲਟ ਆ ਗਏ ਉਹ ਆਪਾਂ ਸਾਰਿਆਂ ਨੂੰ ਦਿਖਾਈ ਦੇਣੇ ਨੇ।
ਠੀਕ ਹੈ।
ਹੁਣ ਤੱਕ ਇਹ ਤੋਂ ਆਪਣੇ ਲਵੇ 14 ਘੋੜੀਆਂ ਮੇਟ ਹੋ ਗਈਆਂ ਵੀਰੇ।
ਠੀਕ ਹੈ ਵੀਰੇ।
ਹਾਂਜੀ ਹਾਂ, ਜਿਹਦੇ ਚੋਂ ਲਗਭਗ 11 ਘੋੜੀਆਂ ਚੈੱਕ ਪਾਸ ਹੋ ਗਈਆਂ ਵੀਰੇ, ਹਲੇ ਤਿੰਨ ਹਲੇ ਚੈੱਕ ਨਹੀਂ ਹੋਈਆਂ। ਇਹ ਘੋੜਾ ਮੈਂ ਪਹਿਲਾਂ ਦੋ ਤਿੰਨ ਜਗ੍ਹਾ ਦੇਖਿਆ ਸੀ ਵੀਰੇ, ਆਪਾਂ ਡੇਰੇ 'ਚ ਵੀ ਦੇਖਿਆ, ਹੀਰੋ ਝਾੜਾ ਨਾਥਾਂ ਲਵੇ ਜਿੱਥੇ ਐਡਮ ਘੋੜਾ ਹੁੰਦਾ ਸੀ।
ਠੀਕ ਹੈ ਵੀਰੇ।
ਉੱਥੇ ਵੀ ਰਿਹਾ ਵੀਰੇ ਇਹ ਘੋੜਾ ਬਾਬਾ ਜੀ ਲਵੇ। ਇਹਦਾ ਘੋੜੇ ਦਾ ਵੀਰੇ ਆਪਣੇ ਦਾ ਜਨਮ ਹੈਗਾ ਤਲਵੰਡੀ ਸਾਬੋ ਦਾ ਜੀ।
ਅੱਛਾ।
ਜਿੱਥੇ ਮੇਨ ਬਾਬਾ ਜੀ ਦਾ ਫਾਰਮ ਆ, ਜਿੱਥੇ ਕਰਾਮਾਤੀ 2 ਘੋੜਾ ਸੀ।
ਠੀਕ ਹੈ ਵੀਰੇ।
ਉੱਥੇ ਦਾ ਬਾਪ ਸੀ ਜੀ ਵੀਰੇ ਹੀਰਾ।
ਠੀਕ ਹੈ।
ਤੇ ਚੇਤੇ ਬਾਬੇ ਨੇ ਇਹਦੀ ਮਾਂ ਗੱਭਣ ਕਰਵਾਈ ਸੀ, ਉਹ ਵੀ ਨੀਲੀ ਓ ਸੀ ਘੋੜੀ। ਤੇ ਹੀਰਾ ਘੋੜਾ ਸੀ ਵੀਰੇ ਆਪ ਮੱਝੂਕੇ ਵਾਲੇ ਵੱਡੇ ਘੋੜੇ ਦਾ, ਜਿਹਦਾ ਐਡਮ ਸੀ ਜੀ।
ਠੀਕ ਹੈ ਬਾਈ।
ਹਾਂ, ਯਾਨੀ ਕਿ ਉਹਨਾਂ ਨੇ, ਬਾਬਾ ਜੀ ਨੇ ਆਪਾਂ ਨੂੰ ਇਹਦੀ ਸਾਰੀ ਡਿਟੇਲ ਦੱਸੀ, ਤੋਰਿਆ ਵੀ ਘੋੜਾ ਇਹ ਉਹਨਾਂ ਨੇ ਹੋਇਆ ਚੇਤਾ ਬਾਬਾ ਜੀ ਨੇ। ਲਗਭਗ ਪੁਰਾਣੇ ਘੋੜਿਆਂ ਵਾਲੇ ਸਾਰੇ ਹੀ ਜਾਣਦੇ ਨੇ ਚੇਤੇ ਬਾਬੇ ਨੂੰ, ਸਾਰੇ ਸਭ ਬਹੁਤ ਨੌਲੇਜ ਰੱਖਦੇ ਨੇ ਉਹ। ਕਾਫੀ ਘੋੜੇ ਉਹਨਾਂ ਨੇ ਚੰਗੇ ਚੰਗੇ ਤਿਆਰ ਵੀ ਕਰੇ ਨੇ। ਊਂ ਵੀ ਉਹ ਕਾਫੀ ਕੋਈ ਦਿੱਕਤ ਹੋਵੇ ਘੋੜੀ ਨੂੰ, ਉਹਦੇ ਬਾਰੇ ਵੀ ਉਹਨਾਂ ਨੂੰ ਕਾਫੀ ਨੌਲੇਜ ਹੈ ਇਹ ਚੀਜ਼ ਦੀ। ਤੇ ਇਹ ਉੱਥੇ ਨਾਥਾਂ ਲਵੇ ਹੁੰਦਾ ਸੀ ਵੀਰੇ, ਉੱਥੇ ਦਾ ਨਾਮ ਅਸ਼ਟਮੰਗਲ ਸੀ।
ਠੀਕ ਹੈ।
ਅਸ਼ਟ, ਵੈਸੇ ਤਾਂ ਇਹਦੀ ਫੁੱਲ ਡਿਟੇਲ ਮੈਨੂੰ ਉਨੀ ਡੂੰਘਾਈ ਚ ਨੌਲੇਜ ਨਹੀਂ ਪਤਾ, ਪਰ ਇਹ ਘੋੜੇ ਅਸ਼ਟ ਇਹਦਾ ਮਤਲਬ ਕੋਈ ਘੋੜੇ ਵਾਸਤੇ ਚੰਗਾ ਮੰਨਦੇ ਨੇ ਅਸ਼ਵ। ਮੈਂ ਉਹਦੇ ਨਾਲ ਦਾ ਜੁੜਦਾ ਨਾਮ ਮਤਲਬ ਰਲਦਾ ਮਿਲਦਾ ਅਸ਼ਵ ਮੰਗਲ ਰੱਖਤਾ ਆਪਾਂ ਨੇ, ਵੀ ਇੱਕ ਤਾਂ ਨਾਮ ਵੱਖਰਾ ਜਿਹਾ ਆ ਜਾਊਗਾ, ਵੀ ਇੱਕ ਪਹਿਚਾਣ ਜਿਹੀ ਅਲੱਗ ਬਣ ਜਾਂਦੀ ਹੈ ਹਨਾ, ਕੋਈ ਵੀ ਚੀਜ਼ ਆਪਣੀ। ਤੇ ਇਹਦਾ ਨਾਮ ਆਪਾਂ ਅਸ਼ਵ ਮੰਗਲ ਆ ਵੀਰੇ, ਤੇ ਹਾਈਟ ਹੈਗੀ ਆ ਘੋੜੇ ਦੀ 65 ਇੰਚ ਵੀਰੇ।
ਠੀਕ ਹੈ ਬਾਈ।
ਤੇ ਆਪਣਾ ਇਹਦੀ ਆਪਣੇ ਮੀਟਿੰਗ ਫੀਸ ਆਪਾਂ 21,000 ਰੁਪਇਆ ਰੱਖੀ ਆ।
ਠੀਕ ਹੈ ਬਾਈ।
ਘੋੜੇ ਦੀ। ਤੇ ਬੱਚੇ ਇਹਦੇ ਪਿੱਛੇ ਵੀ ਕਾਫੀ ਆਏ ਹੋਏ ਨੇ ਘੋੜੇ ਦੇ। ਤੇ ਹੁਣ ਜਾਣੀ ਕਿ ਆਪਣੇ ਲਵੇ ਵੀਰੇ 14 ਘੋੜੀਆਂ ਮੇਟ ਹੋਈਆਂ ਨੇ ਘੋੜੇ ਤੋਂ ਹਲੇ, ਜਿਹਦੇ ਤੋਂ ਆਪਣੀਆਂ 11 ਘੋੜੀਆਂ ਚੈੱਕ ਪਾਸ ਹੋ ਗਈਆਂ। ਆਪਣੇ ਲਵੇ ਜਾਣੀ ਕਿ 4.5 ਤੋਂ 5 ਕੁ ਮਹੀਨੇ ਦੇ ਨੇੜੇ ਟਾਈਮ ਹੋਇਆ ਹਲੇ ਘੋੜੇ ਨੂੰ ਆਏ ਨੂੰ। ਆਪਣੇ ਲਵੇ ਜਾਣੀ ਕਿ ਰਿਜ਼ਲਟ ਆਉਣ ਨੂੰ 6-7 ਮਹੀਨੇ ਲੱਗਣਗੇ ਵੀਰੇ ਹਲੇ ਘੋੜੇ ਦੇ ਨੂੰ।
ਤੇ ਬਾਕੀ ਬਾਈ ਘੋੜਾ ਹੁਣ ਮਜ਼ਬੂਤ ਬਹੁਤ ਜ਼ਿਆਦਾ ਆ ਨਾ, ਬਾਕੀ ਮੱਝੂਕੇ ਬਲੱਡ ਲਾਈਨ ਆ। ਤੇ ਬਾਕੀ ਆਪਣੇ ਪੰਜਾਬ 'ਚ ਵੀ ਹੁਣ ਬਹੁਤ ਜ਼ਿਆਦਾ ਇਹਨੂੰ ਚਾਅ ਬਹੁਤ ਰਹੇ ਨੇ, ਨਵੇਂ ਮੁੰਡੇ ਵੀ ਬਹੁਤ, ਮੈਨੂੰ ਵੀ ਫੋਨ ਵਗੈਰਾ ਆਉਂਦੇ ਰਹਿੰਦੇ ਨੇ ਬਾਈ ਕੋਈ ਨੀਲੇ ਕਲਰ ਦੀ ਘੋੜੀ ਹੋਵੇ ਹਨਾ, ਜਾਂ ਮੱਝੂਕੇ ਬਲੱਡ ਲਾਇਨ ਨੂੰ ਬਹੁਤ ਪਿਆਰ ਕਰ ਰਹੇ ਨੇ। ਤੇ ਬਾਕੀ ਬਾਈ ਕੀ ਕਹਿਣਾ ਚਾਹੇਗਾ ਜੇ ਮੱਝੂਕੇ ਬਲੱਡ ਲਾਇਨ ਆ ਵੀ ਆਪਣੇ ਪੰਜਾਬ ਨੂੰ ਥੋੜ੍ਹਾ ਬਹੁਤਾ ਇਹਨਾਂ ਨੂੰ ਉੱਪਰ ਚੱਕਣਾ ਚਾਹੀਦਾ ਨਾ, ਵੀ ਜਿਵੇਂ ਥੋੜ੍ਹਾ ਜਿਹਾ ਹੋਰ ਜਿਵੇਂ ਰਾਜਸਥਾਨ ਦੀ ਚਲੋ ਮਾਰਵਾੜੀ ਤਾਂ ਉੱਧਰਲੇ ਪਾਸੇ ਬਰੀਡ ਆ ਗਈ ਹਨਾ, ਵੀ ਆਪਾਂ ਨੂੰ ਪੰਜਾਬ ਨੂੰ ਆਪਾਂ ਨੂੰ ਚਾਹੀਦਾ ਨਾ ਵੀ ਮੱਝੂਕੇ ਬਲੱਡ ਲਾਇਨ ਨੂੰ ਥੋੜ੍ਹਾ ਜਿਹਾ ਉੱਪਰ ਚੱਕਣ ਦਾ ਵੀ।
ਦੇਖੋ ਵੀਰੇ ਐਵੇਂ ਆ ਜੀ, ਘੋੜੇ ਸਾਰੇ ਹੀ ਚੰਗੇ ਨੇ ਹਨਾ, ਮਾਰਵਾੜੀ ਵੀ ਘੋੜੇ ਚੰਗੇ ਨੇ। ਮੇਨ ਗੱਲ ਤਾਂ ਬੰਦੇ ਦਾ ਪਿਆਰ ਹੁੰਦਾ ਕਿਸੇ ਵੀ ਕੋਈ ਵੀ ਚੀਜ਼ ਆ ਹਨਾ, ਕੋਈ ਵੀ ਜਾਨਵਰ ਆ ਵੀਰੇ। ਤੇ ਮੱਝੂਕੇ ਲਾਈਨ ਆ ਵੀਰੇ, ਆਪਣੀ ਪੰਜਾਬ ਦੀ ਬਰੀਡ ਆ ਹਨਾ। ਚਲੋ ਇਹਦੇ ਚ ਐਂ ਆ ਵੀ ਮਜ਼ਬੂਤੀ ਥੋੜ੍ਹੀ ਜਿਹੀ ਜ਼ਿਆਦਾ, ਤੇ ਇਹ ਘੋੜੇ ਇਹਨਾਂ 'ਚ ਕੁਦਰਤੀਓਂ ਬਲੱਡ 'ਚ ਹੀ ਹੁੰਦੀ ਆ, ਇਹਨਾਂ 'ਚ ਚਾਲ ਚੂਲ ਬਹੁਤ ਜ਼ਿਆਦਾ ਸੋਹਣੀ ਆ ਘੋੜਿਆਂ 'ਚ। ਬਾਕੀ ਇਹਨਾਂ 'ਚ ਐਂ ਹੁੰਦਾ ਇੱਕੇ ਘੋੜੇ 'ਚ ਵੀਰੇ ਤੁਹਾਨੂੰ ਬੰਦੇ ਨੂੰ ਸਾਰੇ ਸ਼ੌਂਕ ਪੂਰੇ ਹੋ ਜਾਂਦੇ ਨੇ। ਜਿਵੇਂ ਮੰਨ ਲਓ ਇਹਨੇ ਘੋੜੇ ਨੇ ਤਿੰਨ ਚਾਰ ਕਲਰ ਚੇਂਜ ਕਰਨੇ ਨੇ ਵੀਰੇ ਸ਼ੁਰੂ ਤੋਂ ਲੈ ਕੇ ਹੁਣ ਤੱਕ। ਮੈਂ ਤੁਹਾਨੂੰ ਫੋਟੋਆਂ ਦੇ ਦੂੰਗਾ, ਜਦੋਂ ਇਹ ਛੋਟਾ ਸੀ ਵੀਰੇ ਜਮੀ ਜੈਡ ਬਲੈਕ ਸੀ, ਫਿਰ ਇਹ ਡੈਪਲ ਸਟੇਜ 'ਚ ਆਇਆ, ਹੁਣ ਇਹ ਜਾਣੀ ਕਿ ਗ੍ਰੇ ਹੁੰਦਾ ਜਾ ਰਿਹਾ। ਜਿਹੜੀ ਥੋੜ੍ਹੀ ਥੋੜ੍ਹੀ ਵੀ ਕਾਲਸ ਰਹਿ ਗਈ ਇਹਨੇ ਬਿਲਕੁਲ ਗ੍ਰੇ ਹੋ ਜਾਣਾ। ਇਹਦੀ ਉਮਰ ਹੋ ਗਈ ਵੀਰੇ 8 ਸਾਲ ਹੋ ਗਈ ਘੋੜੇ ਦੀ ਉਮਰ। ਆਪਾਂ ਨੂੰ ਇਹਦੀ ਕੱਲੀ ਕੱਲੀ ਡਿਟੇਲ ਪਤਾ ਵੀਰੇ, ਜਦੋਂ ਇਹਦੇ ਜਨਮ ਤੋਂ ਲੈ ਕੇ ਹੁਣ ਤੱਕ ਕਾਫੀ ਬੰਦਿਆਂ ਲਵੇ ਘੋੜਾ ਰਿਹਾ। ਇਹ ਪਹਿਲਾਂ ਡੇਰੇ 'ਚ ਵੀ ਰਿਹਾ ਹੀਰੋ ਝਾੜਾਂ, ਤੇ ਆਪਣੇ ਹੁਣ ਤਾਂ SSP ਬਣ ਗਏ ਜੀ ਪਟਿਆਲੇ ਬਹਾਦਰਗੜ੍ਹ ਡਿਊਟੀ ਹੈ ਤਜਿੰਦਰ ਤੇਜੀ ਜੀ, ਤੇ ਉਹਨਾਂ ਕੋਲੇ ਵੀ ਘੋੜਾ ਰਿਹਾ ਵੀਰੇ ਇਹ। ਤੇ ਮੈਨੇ ਇਹ ਘੋੜਾ ਵੀਰੇ ਕਲਿਆਣ ਸ਼ੋਅ ਹੋਇਆ ਸੀ, ਉੱਥੇ ਵੀ ਦੇਖਿਆ ਸੀ ਉਹਨਾਂ ਲਵੇ ਘੋੜਾ। ਜਾਣੀ ਕਿ ਉਦੋਂ ਦਾ ਕੁਦਰਤੀ ਦੇਖੋ ਵੀ ਅਣਜਲ ਹੁੰਦਾ ਜਿਹੜੀ ਚੀਜ਼ ਦਾ ਹਨਾ, ਵੀ ਆਪਣੇ ਘਰੇ ਆਉਣਾ, ਕਦੇ ਆਪਾਂ ਸੋਚਿਆ ਨਹੀਂ ਸੀ ਵੀ ਆਪਣੇ ਘਰੇ ਆਊਗਾ ਘੋੜਾ ਇਹ। ਅੱਜ ਤੋਂ ਮੈਂ 3 ਸਾਲ ਪਹਿਲਾਂ ਜਦੋਂ ਡੇਰੇ 'ਚ ਸੀ ਘੋੜਾ, ਉੱਥੇ ਲੈਣ ਗਿਆ ਸੀ ਮੈਂ ਘੋੜਾ, ਬਹੁਤ ਜ਼ਿਆਦਾ ਤਿਆਰ ਸੀ ਵੀਰੇ ਘੋੜਾ। ਚਲੋ ਉਦੋਂ ਆਪਣਾ ਨਹੀਂ ਸਬੱਬ ਬਣਿਆ ਹਨਾ, ਨਹੀਂ ਆਪਣਾ ਅਣਜਲ ਹੈਗਾ ਤੇ ਤਾਂ ਨਹੀਂ ਮਿਲਿਆ। ਤੇ ਹੁਣ ਆਪਾਂ ਨੂੰ ਜਿਹੜੇ ਬਾਈ ਲਵੇ ਘੋੜਾ ਸੀ ਉਹਨੇ ਆਪਾਂ ਨੂੰ ਕੁਦਰਤੀ ਮੈਂ ਘੋੜੀ ਲਈ ਸੀ ਉੱਧਰਲੇ ਏਰੀਏ 'ਚੋਂ, ਤੇ ਮੈਂ ਵੈਸੇ ਹੀ ਖੜ੍ਹਾ ਖੜ੍ਹਾ ਵਗ ਗਿਆ, ਮੈਂ ਕਿਹਾ ਚਲੋ ਬਾਈ ਲਵੇ ਗੇੜਾ ਮਾਰ ਕੇ ਆਉਣੇ ਆ। ਜਦੋਂ ਅਸੀਂ ਗਏ ਬਾਈ ਕਹਿੰਦਾ ਯਾਰ ਆਪਾਂ ਘੋੜਾ ਦੇਣਾ। ਉਹੀ ਗੱਲ ਆ ਗਈ ਵੀਰੇ, ਇਕੱਲਾ ਪੈਸੇ ਨਾਲ ਇਹ ਜਾਨਵਰ ਨਹੀਂ ਮਿਲਦਾ ਹਨਾ, ਇਹ ਕਰਮਾਂ ਨਾਲ ਮਿਲਦਾ।
ਕਿਸਮਤ ਨਾਲ ਮਿਲਦਾ ਬਾਈ ਘੋੜਾ।
ਬਿਲਕੁਲ ਜੀ ਬਿਲਕੁਲ।
ਤੇ ਬਾਈ ਇਹਦੇ ਆਪਣਾ ਹੁਣ ਘੋੜੀਆਂ ਕਿੰਨੀਆਂ ਕੁ ਕ੍ਰਾਸ ਹੋ ਗਈਆਂ ਤੋਂ ਰਿਜ਼ਲਟ ਕਿੰਨੇ ਕੁ ਆ ਗਏ ਆਪਣੇ ਹੁਣ ਤੱਕ ਇਹਦੇ ਘੋੜੇ ਦੇ?
ਰਿਜ਼ਲਟ ਤਾਂ ਵੀਰੇ ਦੇ ਘੋੜੇ ਦੇ ਕਾਫੀ ਆਏ ਹੋਏ ਨੇ। ਜਿੱਥੇ ਪਹਿਲਾਂ ਡੇਰੇ 'ਚ ਸੀ ਘੋੜਾ, ਉੱਥੇ ਵੀ ਨੇੜੇ ਨੇੜੇ ਕਈ ਘੋੜੀਆਂ ਸੂਣ ਵਾਲੀਆਂ ਨੇ ਵੀਰੇ ਉਹ ਏਰੀਏ 'ਚ। ਪਹਿਲਾਂ ਵੀ ਬੱਚੇ ਕਾਫੀ ਆਏ ਹੋਏ ਨੇ, ਪਰ ਐਂ ਵੀਰੇ ਹੁਣ ਆਪਣੇ ਲਵੇ ਜਿਵੇਂ ਅੱਗੇ ਰਿਜ਼ਲਟ ਆਉਣਗੇ, ਉਹ ਆਪਾਂ ਐਂ ਵੀ 100% ਸ਼ੋਰ ਕਰਕੇ ਅਗਲੇ ਨੂੰ ਦਿਖਾਵਾਂਗੇ। ਉਦੋਂ ਫਿਰ ਵੀਡੀਓ ਬਣਾਵਾਂਗੇ ਆਪਾਂ, ਜਦੋਂ ਰਿਜ਼ਲਟ ਆ ਗਏ ਘੋੜੇ ਦੇ। ਜਦੋਂ ਆਪਣੇ ਲਵੇ ਆ ਗਏ ਆਪਾਂ ਫਿਰ ਵੀ ਦਿਖਾਵਾਂਗੇ। ਘੋੜੇ ਦੇ ਬਹੁਤ ਚੰਗੇ ਬੱਚੇ ਆਏ ਹੋਏ ਨੇ ਵੀਰੇ ਇਹਦੇ ਵਿੱਚ, ਮੈਂ ਤੁਹਾਨੂੰ ਫੋਟੋਆਂ ਵੀ ਦੇ ਦੂੰਗਾ।
ਆਪਾਂ ਨੂੰ ਭੇਜ ਦੇਣਾ, ਆਪਾਂ ਵਿੱਚ ਲਾ ਦਾਂਗੇ।
ਉਹ ਤੁਸੀਂ ਵਿੱਚ ਲਾ ਦਿਓ ਜੀ ਫੋਟੋਆਂ।
ਤੇ ਵੀਰੇ ਇਹਦੀ ਫੀਸ ਵਗੈਰਾ ਕਿੰਨੀ ਕੁ ਰੱਖਦੀ ਆਪਣੇ ਘੋੜੇ ਦੀ ਹੁਣ?
ਫੀਸ ਵੀਰੇ ਆਪਾਂ ਇਹਦੀ ਜੈਨੂਅਨ ਰੱਖੀ ਹੈ ਬਿਲਕੁਲ, 21,000 ਰੁਪਈਆ ਫੀਸ ਆ ਵੀਰੇ।
ਠੀਕ ਹੈ।
ਯਾਨੀ ਕਿ ਹੁਣ ਤੁਹਾਨੂੰ ਪਤਾ ਹੀ ਹੈ ਨੀਲੇ ਘੋੜਿਆਂ ਦੀ ਸਾਰਿਆਂ ਦੀ ਉਹ ਫੀਸ।
ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂ। ਤੇ ਮੈਨੂੰ ਸਮਾਂ ਤੇ ਇੱਕ ਬਾਈ ਆਏ ਸੀ ਆਪਣੇ ਘੋੜੀ ਮੇਟ ਕਰਾ ਕੇ ਲੈ ਕੇ ਗਏ ਨੇ, ਉਹ ਮੈਨੂੰ ਕਹਿੰਦੇ ਯਾਰ ਵੀਰੇ ਤੈਂ ਕਹਿੰਦੇ ਘੋੜੇ ਦੀ ਫੀਸ ਬਹੁਤ ਘੱਟ ਰੱਖੀ ਹੈ ਯਾਰ। ਮੈਂ ਕਿਹਾ ਕੋਈ ਚੱਕਰ ਨਹੀਂ ਵੀਰੇ, ਮੈਂ ਕਿਹਾ ਆਪਾਂ ਨੂੰ ਐਂ ਹੁੰਦਾ ਵੀ ਹਰੇਕ ਬੰਦੇ ਵਾਸਤੇ ਜੈਨੂਅਨ ਫੀਸ ਹਨਾ, ਕੋਈ ਵੀ ਬੰਦਾ ਇੰਨੀ ਕੁ ਫੀਸ ਨਾਰਮਲ ਦੇ ਸਕਦਾ ਵੀਰੇ। ਹਾਂਜੀ ਹਾਂ।
ਬਾਕੀ ਐਂ ਹੁੰਦਾ ਬਾਈ, ਜੇ ਕੋਈ ਵੀ ਗਰੀਬ ਬੰਦਾ ਹੁੰਦਾ ਘੋੜੀ ਰੱਖ ਲੈਂਦਾ, ਚਲੋ ਉਹਨਾਂ ਨੇ ਨਹੀਂ ਘੋੜਾ ਛਡਾਉਣ ਦੀ ਆਸ ਹੁੰਦੀ ਹੈ ਨਾ, ਵੀ ਐਂ ਹੁੰਦਾ ਵੀ ਯਾਰ ਪੈਸੇ ਬਾਹਲੇ ਲੱਗਣਗੇ। ਬਾਕੀ ਵਿੱਚ ਮੱਝੂਕੇ ਲਾਈਨ ਨੂੰ ਵਿੱਚ ਗਰੀਬ ਪਰਿਵਾਰ ਨੇ ਜਿਹੜੇ ਪਿਆਰ ਬਹੁਤ ਕਰਦੇ ਨੇ ਵੀ ਆਪਾਂ ਯਾਰ ਉੱਪਰ ਨੂੰ ਚੱਕੀਏ ਬਲੱਡ ਲਾਈਨ ਨੂੰ ਇਹਨੂੰ।
ਬਾਕੀ ਹੋਰ
ਬਾਕੀ ਇਹਦੇ ਨਾਲ ਐਂ ਵੀ ਜੇ ਫੀਸ ਥੋੜੀ ਚਲੋ ਜੈਨੂਅਨ ਆ ਤੇ ਹਰੇਕ ਬੰਦਾ ਘੋੜੀ ਭਰਾ ਲੈਂਦਾ ਯਾਰ ਹਨਾ, ਤੇ ਚਲੋ ਅਗਲੇ ਦੇ ਘਰੇ ਬੱਚਾ ਬਸ਼ੇਰੀ ਜਾਂ ਬਸ਼ੇਰਾ ਆ ਗਿਆ, ਅਗਲਾ ਸ਼ੌਂਕ ਨਾਲ ਪਾਲ ਲੈਂਦਾ ਬਾਈ। ਬਾਕੀ ਆਪਣੇ ਕੋਲੇ ਹੁਣ ਜਾਨਵਰ ਕਿੰਨੇ ਕੁ ਨੇਗੇ ਆਪਣੇ ਕੋਲ?
ਆਪਣੇ ਲਵੇ ਵੀਰੇ ਹੁਣ ਟੋਟਲ ਜਾਨਵਰ ਹੈਗੇ ਘਰੇ 5।
ਠੀਕ ਹੈ ਵੀਰੇ।
ਜਿਹਦੇ ਵਿੱਚੋਂ ਆਪਣੇ ਲਵੇ ਇੱਕ ਨੁਕਰੀ ਘੋੜੀ ਆ ਹਨਾ।
ਤੇ ਬਸ਼ੇਰਾ ਉਹਦੇ ਵਾਂਗ?
ਹਾਂ, ਉਹਦੇ
ਬਸ਼ੇਰਾ ਬਹੁਤ ਚੰਗਾ ਤਿਆਰ ਹੋ ਰਿਹਾ ਨਾ। ਤੇ ਰੱਖੋਗੇ ਉਹਨੂੰ ਬਸ਼ੇਰੇ ਨੂੰ?
ਹਾਂ ਵੀਰੇ, ਉਹਨੂੰ ਬਸ਼ੇਰੇ ਨੂੰ ਆਪਾਂ ਪਾਲ ਰਹੇ ਹਾਂ। ਉਹ ਆਪਣੀ ਘਰ ਦੀ ਉਹ ਹੋਮ ਬਰੀਡ ਆ, ਯਾਨੀ ਕਿ ਆਪਾਂ ਘੋੜੀ ਲਈ ਸੀ ਵੀਰੇ, ਤੇ ਦੁਬਾਰੋਂ ਫਿਰ ਉਸੇ ਘੋੜੇ ਤੋਂ ਗੱਭਣ ਚੈੱਕ ਪਾਸ ਆ ਘੋੜੀ ਸਿਲੇ ਦੇ ਵਿੱਚ।
ਹਾਂਜੀ।
ਤੇ ਆਪਣਾ ਹੁਣ ਉਹ ਬਸ਼ੇਰਾ ਹੋ ਗਿਆ ਵੀਰੇ 5 ਮਹੀਨੇ 4-5 ਕੁ ਦਿਨਾਂ ਦਾ ਹੋ ਗਿਆ, 13 ਜੁਲਾਈ ਦਾ ਜਨਮ ਆ ਵੀਰੇ ਉਹਦਾ।
ਬਾਕੀ ਸੋਹਣਾ ਸੁਨੱਖਾ ਬਹੁਤ ਆ।
ਹਾਂ, ਬਣਤਰ।
ਘੋੜੇ ਦਾ ਬਾਈ ਉਹ ਪਿੱਛੋਂ ਬੱਚਾ?
ਉਹ ਨਾ ਵੀਰੇ ਆਪਣਾ ਅੰਬਾਲੇ ਦੇ ਨੇੜੇ ਸ਼ਾਹਪੁਰ ਪਿੰਡ ਪੈਂਦਾ ਜੀ, ਉੱਥੇ ਬਾਈ ਪਵਨ ਆ।
ਠੀਕ ਹੈ।
ਤੇ ਉਹ ਬਾਈ ਦੇ ਨਾਮ ਨਾਲੇ ਘੋੜਾ ਮਸ਼ਹੂਰ ਆ, ਤੇ ਕੀ ਕਹਿੰਦੇ ਨੇ ਉਹ ਘੋੜੇ ਦਾ ਬੱਚਾ ਜੀ।
ਠੀਕ ਹੈ।
ਹਾਂਜੀ, ਉਸੇ ਘੋੜੇ ਤੋਂ ਦੁਬਾਰਾ ਫੇਰ ਘੋੜੀ ਗੱਭਣ।
ਇਹ ਘੋੜੀ ਆਪਣੀ ਨੌਕਰੀ ਵੇਚਣ ਦਾ ਸਲਾਹ ਹੈਗੀ ਕਿ
ਨਹੀਂ ਵੀਰੇ, ਇਹ ਆਪਾਂ ਬੱਚਿਆਂ ਤੇ ਲਾਈ ਹੈ ਜੀ ਪੂਰੀ ਪੱਕੀ ਉਹ।
ਤੇ ਬਸ਼ੇਰਾ ਵੀ ਰੱਖਣਾ ਹਜੇ?
ਹਾਂ, ਬਸ਼ੇਰਾ ਵੀ ਰੱਖਣਾ ਵੀਰੇ, ਬਸ਼ੇਰੇ ਨੂੰ ਤਿਆਰ ਕਰਾਂਗੇ, ਉਮੀਦ ਆ ਵੀ ਸੋਹਣਾ ਘੋੜਾ ਬਣ ਜੂਗਾ।
ਵਧੀਆ ਬਣੂ ਬਾਈ।
ਹਾਂਜੀ।
ਜਿਵੇਂ ਹੁਣ 5 ਮਹੀਨਿਆਂ ਦਾ ਜੇ ਗਰੋਥ ਕਰ ਰਿਹਾ, ਉਸ ਹਿਸਾਬ ਨਾਲ ਵਧੀਆ ਇਹ।
ਹਾਂਜੀ, ਬਾਕੀ ਕਰੈਕਟਰ ਵੀ ਚੰਗੇ ਨੇ ਮੇਰੇ ਬਸ਼ੇਰੇ ਦੇ, ਬਣਤਰਾਂ ਬੁਣਤਰਾਂ ਦਾ ਸੋਹਣਾ, ਉਹ ਵੀ ਸਾਫ ਸੁਥਰਾ ਵੀ, ਜਾਣੀ ਕਿ ਫੁਲਕਾਰੀ ਵਗੈਰਾ ਤੋਂ ਵੀ ਰਹਿਤ ਆ।
ਤੇ ਬਾਕੀ ਆਪਣੇ ਕੋਲੇ ਦੋ ਬਸ਼ੇਰੀਆਂ ਘੋੜੀਆਂ ਹੋਰ ਨੇ ਬਾਈ ਹਨਾ? ਦੋਨੇ ਸੇਲ ਵਾਸਤੇ ਨੇ ਜਾਂ ਇੱਕ ਸੇਲ ਵਾਸਤੇ?
ਹਾਂਜੀ ਵੀਰੇ। ਨਹੀਂ, ਦੋਨੇ ਹੀ ਕਰ ਦਾਂਗੇ ਵੀਰੇ, ਜਾਣੀ ਕਿ ਆਪਣੇ ਇਹ 3 ਜਾਨਵਰ ਹੀ ਪੱਕੇ ਨੇ ਵੀਰੇ, ਇੱਕ ਘੋੜਾ ਤੇ ਆਪਣੇ ਆਹ ਬਸ਼ੇਰਾ ਤੇ ਘੋੜੀ ਨੁਕਰੀ, ਤੇ ਨਾਲ ਆਪਣਾ ਚਲੋ ਸੇਲ ਪਰਚੇਜ਼ ਦਾ।
ਨਹੀਂ ਜੇ ਕੋਈ ਕਈ ਵਾਰ ਮੰਗੇ ਬਸ਼ੇਰਾ ਨੁਕਰਾ ਵੀ ਯਾਰ ਸਾਨੂੰ ਦੇ ਦਿਓ, ਅਸੀਂ ਤਿਆਰ ਕਰ ਲਾਂਗੇ, ਜਾਂ ਘੋੜੀ ਅਗਲਾ ਚਾਹਵਣ।
ਨਹੀਂ ਵੀਰੇ, ਬਸ਼ੇਰਾ ਆਪਾਂ ਤਿਆਰ ਕਰ ਰਹੇ ਹਾਂ ਵੀਰੇ। ਬਸ਼ੇਰੇ ਦੇ ਤਾਂ ਆਪਾਂ ਨੂੰ ਬਹੁਤ ਬੰਦੇ ਆਏ ਨੇ ਵੀਰੇ, ਬਹੁਤ ਬੰਦਿਆਂ ਨੇ ਮੰਗਿਆ ਵੀ ਬਸ਼ੇਰਾ ਦੇ ਦਿਓ ਜਾਂ ਘੋੜੀ ਦੇ ਦਿਓ ਨੁਕਰੀ।
ਠੀਕ ਹੈ ਬਾਈ।
ਹਾਂ, ਇਹਨੇ ਵੀਰੇ ਪਹਿਲਾਂ ਵੀ 4-5 ਸੂਏ ਚੰਗੇ ਦਿੱਤੇ ਨੇ ਘੋੜੀ ਨੇ, ਤੇ ਬਾਈ ਪ੍ਰਗਟ ਲਵੇ ਘੋੜਾ ਹੁੰਦਾ ਤੇ ਉਹ ਤੋਂ ਇਹਨੇ ਬਸ਼ੇਰੀਆਂ ਚੰਗੀਆਂ ਦਿੱਤੀਆਂ ਨੇ ਰਤਨ ਤੋਂ ਘੋੜੀ ਨੇ ਪਹਿਲਾਂ ਵੀ। ਘੋੜੀ ਆਪ ਦਰਮਿਆਨੀ ਆ ਵੀਰੇ, ਨਾਰਮਲ ਆ, ਪਰ ਬੱਚਾ ਇਹ ਵੱਡਾ ਲਾਉਂਦੀ ਆ।
ਤੇ ਵੀਰੇ ਆਪਣੇ ਕੋਲੇ ਜਿਹੜੀਆਂ ਦੂਜੀਆਂ ਘੋੜੀਆਂ ਨੇ ਦੋਨੇ, ਉਹਨਾਂ ਚੋਂ ਪਹਿਲਾਂ ਇੱਕ ਦੀ ਡਿਟੇਲ ਦੇ ਦਿਓ।
ਹਾਂ ਹਾਂਜੀ
ਨੀਲੀ ਘੋੜੀ ਆ ਜਿਹਦੇ ਥੋੜਾ ਜਿਹਾ ਢਿੱਡ ਤੇ ਚਿੱਟਾ ਜਿਹਾ ਹਨਾ, ਉਹ ਘੋੜੀ ਕਿਵੇਂ ਆ, ਗੱਭਣ ਆ ਜਾਂ ਕੀ ਗੱਲਬਾਤ, ਉਹ ਵੀ ਆਪਾਂ ਨੂੰ ਬਾਈਆਂ ਨਾਲ ਸਾਰੀ ਡਿਟੇਲ ਸਾਂਝੀ ਕਰ ਦਿਓ ਦਰਸ਼ਕਾਂ ਨਾਲ।
ਹਾਂਜੀ ਹਾਂਜੀ ਵੀਰੇ। ਹਾਂ, ਉਹ ਘੋੜੀ ਦੀ ਵੀਰੇ 61 ਇੰਚ ਹਾਈਟ ਆ ਜੀ ਤੇ ਬਾਲ ਭੌਰੀਆਂ ਦੀ ਸਾਫ਼ ਆ ਵੀਰੇ।
ਠੀਕ ਆ ਵੀਰੇ।
ਊਂ ਚਲੋ ਆਪਾਂ ਵਹਿਮ ਨਹੀਂ ਕਰਦੇ ਵੀਰੇ ਬਾਲ ਭੌਰੀਆਂ ਦਾ, ਪਰ ਜਦੋਂ ਤੁਹਾਨੂੰ ਪਤਾ ਵੀ ਆਪਾਂ।
ਆ ਨਵੇਂ ਬੰਦੇ ਬਾਈ ਜਿਹੜਾ ਕੋਈ ਰੱਖਦਾ ਉਹ ਅਗਲਾ ਵਿਚਾਰ ਕਰਦਾ, ਵਿੱਚ ਬਹੁਤ ਜਾਣੇ ਨੇ ਵਿਚਾਰ ਕਰਦੇ ਨੇ।
ਹਾਂਜੀ ਹਾਂਜੀ ਬਿਲਕੁਲ ਵੀਰੇ ਬਿਲਕੁਲ। ਵਿੱਚ ਦੂਏ ਲੋਟ ਆਪਣਾ ਚੈਨਲ ਤੇ ਬਹੁਤ ਬੰਦੇ ਕਹਿ ਦਿੰਦੇ ਨੇ ਵੀ ਅਸੀਂ ਵਿਚਾਰ ਨਹੀਂ ਕਰਦੇ, ਪਰ ਜਦੋਂ ਵੀਰੇ ਚੀਜ਼ ਲੈਣ ਆਉਂਦੇ ਨੇ ਉਦੋਂ ਹਰੇਕ ਬੰਦਾ ਆ ਕੇ ਪਹਿਲਾਂ ਭੌਰੀ ਹੀ ਦੇਖਦਾ।
ਹਾਂਜੀ।
ਚਲੋ ਆਪਾਂ ਨੂੰ ਉਹ ਹਿਸਾਬ ਨਾਲ ਆਪਾਂ ਸਾਫ਼ ਸੁਥਰੇ ਹੀ ਜਾਨਵਰ ਰੱਖਦੇ ਹਾਂ ਫਿਰ ਵੀ। ਵੈਸੇ ਹੁੰਦਾ ਤਾਂ ਇਹ ਚੀਜ਼ ਨਾਲ ਕੋਈ ਕੁਛ ਵੀ ਨਹੀਂ ਹੁੰਦਾ, ਪਰ ਆਪਾਂ ਫਿਰ ਵੀ ਸਾਫ਼ ਸੁਥਰੇ ਹੀ ਲਿਆਉਣੇ ਆ ਜਿਹੜਾ ਵੀ ਆਪਣਾ। ਇਹ ਸੇਲ ਵਾਲੀ ਹੀ ਨੇ ਵੀਰੇ ਘੋੜੀਆਂ ਆਪਣੀਆਂ।
ਤੇ ਇਹਦੀ ਹਾਈਟ ਕਿੰਨੀ ਕਾ ਬਾਈ ਘੋੜੀ ਦੀ ਇਹਦੀ?
ਇਹਦੀ ਵੀਰੇ 61 ਇੰਚ ਹਾਈਟ ਆ ਤੇ ਘੋੜੀ ਇਹ ਵੀਰੇ 5 ਮਹੀਨਿਆਂ ਤੋਂ ਪਲੱਸ ਗੱਭਣ ਚੈੱਕ ਪਾਸ ਆ।
ਠੀਕ ਆ। ਕਿਹੜੇ ਘੋੜੇ ਤੋਂ?
ਇਹ ਵੀਰੇ ਬਾਈ ਰਵੀ ਬਰਾੜ ਨੂੰ ਯਾਨੀ ਕਿ ਪੁਰਾਣੇ ਘੋੜਿਆਂ ਵਾਲੇ ਜਾਣਦੇ ਹੋਣਗੇ, ਮੋਹਨਪੁਰਾ ਪਿੰਡ ਆ ਵੀਰੇ ਗੰਗਾ ਨਗਰ ਏਰੀਏ 'ਚ, ਸਮੁੰਦਰ ਦਾ ਬੱਚਾ ਬਾਈ ਲਵੇ ਬਾਦਲ ਵੀਰੇ 68 ਇੰਚ ਹਾਈਟ ਦਾ, ਤੇ ਉਹ ਘੋੜੇ ਤੋਂ ਗੱਭਣ ਚੈੱਕ ਪਾਸ ਆ ਵੀਰੇ ਘੋੜੀ ਇਹ।
ਠੀਕ ਆ ਵੀਰੇ। ਠੀਕ ਆ ਬਾਈ। ਤੇ ਹੱਡਾਂ ਪੈਰਾਂ ਦੀ ਸਾਰੇ ਪਾਸਿਓਂ ਸਪਾਸ?
ਬਿਲਕੁਲ ਵੀਰੇ, ਤੁਸੀਂ ਬਾਕੀ ਤਾਂ ਵੀਡੀਓ 'ਚ ਦਿਖਾਈ ਦਿੱਤੀ ਤੁਸੀਂ ਨੇ ਦੇਖੀ ਹੋਆ ਸਾਹਮਣੇ, ਅੰਗਾਂ ਪੈਰਾਂ ਦੀ ਵੀਰੇ ਬਿਲਕੁਲ ਸਾਫ਼ ਆ ਘੋੜੀ।
ਹਾਂਜੀ ਹਾਂਜੀ। ਤੇ ਸਵਾਰੀ ਵਗੈਰਾ ਕਰਾਉਂਦੀ ਆ ਪੂਰੀ ਸੋਹਣੀ, ਵੀ ਨਵੇਂ ਬੰਦੇ ਦੇ ਘਰੇ ਰੱਖਣ ਵਾਲੀ ਹੈਗੀ ਆ ਘੋੜੀ?
ਸਵਾਰੀ ਵਗੈਰਾ ਦੀ ਵੀ ਪਾਸ ਆ ਵੀਰੇ। ਹਾਂਜੀ ਹਾਂਜੀ ਵੀਰੇ, ਇਹ 'ਚ ਨਾਚ ਨੂਚ ਵੀ ਆ ਘੋੜੀ 'ਚ, ਤੁਰਦੀ ਤਰਦੀ ਵੀ ਚੰਗਾ।
ਠੀਕ ਆ ਵੀਰੇ।
ਯਾਨੀ ਕਿ ਆਪਾਂ ਤਾਂ ਹੁਣ ਗੱਭਣ ਹੋਣ ਕਰਕੇ ਘੱਟ ਬੈਠਦੇ ਹਾਂ ਵੀਰੇ, ਘੋੜਾ ਹੈਗਾ ਸਵਾਰੀ ਵਾਲਾ। ਮੈਂ ਕਿਸੇ ਘੋੜੀ ਤੇ ਵੀ ਨਹੀਂ ਬੈਠਦਾ ਵੀਰੇ, ਘੋੜੇ ਤੇ ਹੀ ਕਰਦੇ ਹਾਂ ਆਪਾਂ ਸਵਾਰੀ ਨੋਰਮਲ ਜਿਹੜੀ ਕਰਦੇ ਹਾਂ।
ਠੀਕ ਆ ਵੀਰੇ।
ਹਾਂਜੀ ਹਾਂ।
ਤੇ ਬਾਈ ਜਿਹੜੀ ਇੱਕ ਆਪਣੀ ਦੂਜੀ ਨੀਲੀ ਘੋੜੀ ਆ, ਉਹਦਾ ਕੀ ਵਿਚਾਰ ਆ, ਉਹ ਵੀ ਸੇਲ ਵਾਸਤੇ, ਉਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ। ਉਹਦੀ ਵੀ ਵੀਰੇ ਹਾਈਟ ਇੰਨੀ ਓ ਆ।
61 ਇੰਚ।
ਹਾਂਜੀ ਹਾਂਜੀ, ਘੋੜੀ ਦੀ ਹਾਈਟ ਉਹਦੀ ਵੀ ਇੰਨੀ ਓ ਆ। ਉਹ ਯਾਨੀ ਕਿ ਥੋੜ੍ਹੀ ਜਿਹੀ ਉਹਦੇ ਸਟਰਕਚਰ ਦਾ, ਬਣਤਰਾਂ ਦਾ, ਹਰੇਕ ਚੀਜ਼ ਦੀ ਆਪਣੀ ਆਪਣੀ ਕੁਆਲਿਟੀ ਹੁੰਦੀ ਹੈ।
ਨਹੀਂ, ਬਹੁਤ ਵੱਡੀ ਘੋੜੀ ਆ ਬਾਈ, ਬਹੁਤ ਵੱਡੀ, ਪਿੱਠ ਪੁੱਠ ਬਹੁਤ।
ਹਾਂਜੀ ਹਾਂ, ਲੈਂਥ ਲੁੰਥ ਬਹੁਤ ਆ ਵੀਰੇ ਦੀ ਘੋੜੀ ਦੀ।
ਹਾਂਜੀ।
ਤੇ ਉਹ ਬਾਈ ਲਵੇ ਘੋੜਾ ਵੀਰੇ ਆ, ਬਾਈ ਮੈਂ ਆਪਣਾ ਮਿੱਤਰਾਂ ਨਾਲ ਦੇ ਪਿੰਡ ਤੋਂ।
ਠੀਕ ਆ ਵੀਰੇ।
ਹਾਂਜੀ ਹਾਂ, ਧਾਰੋਂ ਕੀ ਪਿੰਡ ਆ ਬਾਈ ਦਾ। ਬਾਈ ਨੇ ਘੋੜਾ ਲਿਆ, ਬਾਈ ਇੰਦਰ ਵਾਲੇ ਘੋੜੇ ਦਾ ਬੱਚਾ ਪਾਰਸ ਦਾ ਵੀਰੇ, ਦੋ ਦੰਦ ਬਸ਼ੇਰਾ ਵੀਰੇ, ਪੰਜਾਬ ਸਿਉਂ ਨਾਮ ਰੱਖਿਆ ਘੋੜੇ ਦਾ।
ਠੀਕ ਆ ਵੀਰੇ।
ਤੇ ਉਹ ਘੋੜੇ ਬਾਈ ਲਵੇ ਮੇਟ ਹੋਣ ਆਈ ਸੀ ਘੋੜੀ, ਤੇ ਬਾਈ ਕਹਿੰਦਾ ਵੀ ਬਾਈ ਸੇਲ ਕਰਦੇ ਨੇ, ਬਾਈ ਨੇ ਮੈਨੂੰ ਦੱਸ ਪਾਈ, ਆਪਾਂ ਉਹਨਾਂ ਤੋਂ ਲੈ ਲਈ ਸੀ ਵੀਰੇ ਘੋੜੀ ਉੱਥੇ।
ਇਹ ਬਾਈ ਕਿਵੇਂ ਹੁਣ ਹਾਈਟ?
ਆਪਾਂ ਵੀਰੇ ਮੇਟ ਕਰਵਾਤੀ ਬਾਈ ਵਾਲੇ ਘੋੜੇ ਤੋਂ ਹੀ, ਯਾਨੀ ਕਿ ਕੱਲ੍ਹ ਹੀ ਲਾਸਟ ਜੰਪ ਦਵਾਇਆ ਆਪਾਂ ਨੇ ਘੋੜੀ ਨੂੰ, ਯਾਨੀ ਕਿ ਹੁਣ ਹੀਟ ਛੱਡ ਗਈ ਵੀਰੇ ਘੋੜੀ।
ਠੀਕ।
ਤੇ ਕਈ ਵਾਰ ਕਿਸੇ ਦਾ ਵਿਚਾਰ ਹੁੰਦਾ ਆਪਾਂ ਦੇ ਵੀ ਦੇਵਾਂਗੇ ਘੋੜੀ ਵੀਰੇ, ਨਹੀਂ ਆਪਾਂ ਨੂੰ ਕੋਈ ਕੀ ਕਹਿੰਦੇ ਨੇ, ਦੂਸਰੀ ਤਾਂ ਆਪਣੀ ਸੇਲ ਹੈਗੀ ਉਹ ਹੈਗੀ।
ਸਵਾਰੀ ਵਗੈਰਾ ਦੀ ਇਹ ਵੀ ਬਿਲਕੁਲ ਪਾਸ ਆ?
ਇਹ ਵੀ ਬਹੁਤ ਚੰਗੀ ਤੁਰਦੀ ਹੈ ਵੀਰੇ, ਦੋਨੇ ਫੁੱਲ ਚੰਗੀਆਂ ਤੁਰਦੀਆਂ ਨੇ ਘੋੜੀਆਂ।
ਠੀਕ ਆ। ਦੋਨੇ ਜਾਨਵਰ ਬਾਈ, ਦੋਨੇ ਘੋੜੀਆਂ ਸੇਲ ਵਾਸਤੇ ਨੇ, ਬਾਕੀ ਆਪਣੇ ਘਰੇ ਰੱਖੇ ਹੋਏ ਨੇ ਦੋਨੇ ਜਾਨਵਰ।
ਹਾਂਜੀ ਹਾਂਜੀ ਵੀਰੇ, ਹਾਂਜੀ।
ਲੋ ਵੀ ਦੋਸਤੋ, ਜੇ ਕਿਸੇ ਮਿੱਤਰ ਪਿਆਰੇ ਨੇ ਦੋ ਘੋੜੀਆਂ ਨੇ ਬਾਈ ਕੋਲ, ਇੱਕ ਗੱਭਣ ਆ, ਇੱਕ ਕ੍ਰਾਸ ਕਰਾਈ ਹੋਈ ਆ, ਜੰਪ ਦਿੱਤਾ ਹੋਇਆ ਉਹਨੂੰ, ਇੱਕ ਅੱਜ ਦੇਣਾ ਬਾਈਆਂ ਨੇ। ਤੇ ਜੇ ਉਹਨਾਂ ਚੋਂ ਕਿਸੇ ਨੂੰ ਵਿਚਾਰ ਆ ਤਾਂ ਦੋਨੇ ਘੋੜੀਆਂ ਚੋਂ, ਤਾਂ ਉਹ ਵੀ ਬਾਈ ਨੂੰ ਫੋਨ ਕਰ ਲਿਓ। ਜੇ ਕਿਸੇ ਮਿੱਤਰ ਪਿਆਰੇ ਨੇ ਘੋੜੇ ਦੀ ਸਟੱਡ ਸਰਵਿਸ ਲੈਣੀ ਆ, ਉਹ ਵੀ ਬਾਈਆਂ ਨੇ ਦੱਸਤਾ। ਤੇ ਮੱਝੂਕੇ ਬਲੱਡ ਲਾਇਨ ਦਾ ਘੋੜਾ ਦੋਸਤੋ ਇਹ। ਤੇ ਬਾਈ ਆਪਣਾ ਮਾੜਾ ਡਿਟੇਲ ਦੱਸ ਦਿਓ, ਐਡਰੈਸ ਕਿੱਥੇ ਜੇ ਪੈਂਦਾ, ਪਿੰਡ ਵਗੈਰਾ ਹਨਾ, ਕਿੱਧਰਲੇ ਪਾਸੇ ਆ ਜਾਂਦਾ?
ਆਪਣਾ ਵੀਰੇ ਪਿੰਡ ਅਗੇਤਾ ਜੀ, ਡਿਸਟ੍ਰਿਕਟ ਪਟਿਆਲਾ। ਆਪਣਾ ਨਾਭਾ ਨੇੜੇ ਪੈ ਜਾਂਦਾ ਵੀਰੇ ਆਪਾਂ ਨੂੰ, ਨਾਭਾ 7 ਕਿਲੋਮੀਟਰ ਆ, ਭਵਾਨੀਗੜ੍ਹ ਉਰੋਂ 13-14 ਕਿਲੋਮੀਟਰ ਆ, ਵਿੱਚ ਵਿਚਾਲੇ ਹੀ ਆ ਗਏ ਵੀਰੇ ਆਪਾਂ ਨਾਭੇ ਔਰ ਭਵਾਨੀਗੜ੍ਹ ਦੇ। ਪਟਿਆਲਾ ਵੀ ਆਪਾਂ ਨੂੰ ਲਗਭਗ 20 ਕੁ ਕਿਲੋਮੀਟਰ ਪੈ ਜਾਂਦਾ ਜੀ।
ਦੋਸਤੋ, ਬਾਈ ਨੇ ਫੀਸ ਇਹਦੀ ਰੱਖੀ ਆ 21,000 ਰੁਪਿਆ ਨਾ ਬਾਈ?
ਹਾਂਜੀ।
ਤੇ 21,000 ਰੁਪਿਆ ਫੀਸ ਆ। ਤੇ ਬਾਈ, ਜੇ ਕੋਈ ਬੰਦਾ ਦੂਰੋਂ ਨੇੜਿਓਂ ਘੋੜੀ ਲੈ ਕੇ ਆਉਂਦਾ, ਉਹਦੇ ਵਾਸਤੇ ਰੱਖਣ ਦਾ ਪ੍ਰਬੰਧ ਹੈਗਾ ਜਾਂ ਕਿ ਅਗਲਾ ਕਹੇ ਵੀ ਮੈਂ 2 ਦਿਨ ਬਾਈ ਛੱਡ ਕੇ ਜਾਣੀ ਆ ਘੋੜੀ?
ਰੱਖਣ ਦਾ ਪ੍ਰਬੰਧ ਵੀ ਹੈ ਵੀਰੇ, ਕਈ ਘੋੜੀਆਂ ਆਪਣੇ ਲਵੇ ਰਹਿ ਕੇ ਵੀ ਜਾਂਦੀਆਂ ਨੇ, ਯਾਨੀ ਕਿ ਕੋਈ ਚੱਕਰ ਨਹੀਂ। 5-7 ਦਿਨਾਂ ਦਾ ਕਈ ਬੰਦਿਆਂ ਨੂੰ ਐਂ ਹੁੰਦਾ ਵੀ ਰੱਖਣ ਦਾ ਅਲੱਗ ਤੋਂ ਚਾਰਜ ਨਾ ਲੈਣ, 5-7 ਦਿਨ ਘੋੜੀ ਖੜਦੀ ਆ ਵੀਰੇ, ਉਹਦਾ ਆਪਾਂ ਕੋਈ ਚਾਰਜ ਨਹੀਂ ਲੈਂਦੇ ਅਲੱਗ ਤੋਂ।
ਤੇ ਡਾਕਟਰ ਵਗੈਰਾ ਦੀ ਸਹੂਲਤ ਹੈਗੀ ਆ ਸਾਰੀ, ਵੀ ਜਿਵੇਂ ਕੋਈ ਆਉਂਦਾ ਹੋਵੇ ਨਾ ਡਾਕਟਰ ਵਗੈਰਾ, ਵੀ ਬੰਦੇ ਨੂੰ ਕੋਈ ਚਿੰਤਾ ਨਾ ਹੋਵੇ ਯਾਰ ਪਿੱਛੋਂ ਵੀ ਆਪਾਂ ਚੈੱਕ ਕਰਾ ਕੇ ਦੁਬਾਰੇ ਹਨਾ, ਵੀ ਸਾਰੀ ਤੁਸੀਂ ਚਲੋ 5-4 ਦਿਨ ਰੱਖ ਲੈਂਦੇ ਹੋ ਘੋੜੀ ਜਮਾ ਇੱਥੇ।
ਹਾਂਜੀ ਹਾਂ, ਡਾਕਟਰ ਦੀ ਵੀਰੇ ਆਪਣੇ ਲਵੇ ਸਹੂਲਤ ਹੈਗੀ ਆ, ਡਾਕਟਰ ਆਪਣੇ ਲਵੇ 2-3 ਪੂਰੇ ਵਧੀਆ ਆ ਜਾਂਦੇ ਨੇ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ, ਚੈੱਕ ਕਰਾ ਕੇ ਅਗਲਾ ਆਪਣੀ ਤਸੱਲੀ ਕਰਾ ਕੇ ਘੋੜੀ ਮਿਲਾਵੇ।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਲਓ ਵੀ ਦੋਸਤੋ, ਬਾਈ ਨਾਲ ਸਾਰੀ ਗੱਲਬਾਤ ਕਰ ਲਈ ਆਪਾਂ, ਤੁਹਾਨੂੰ ਘੋੜੇ ਦੇ ਸੰਬੰਧ ਵਿੱਚ ਵੀ ਜਾਣਕਾਰੀ ਦੇਤੀ ਤੇ ਬਾਈ ਦੇ ਘੋੜੀਆਂ ਨੇ ਜਿਹੜੀਆਂ ਉਹਨਾਂ ਦੇ ਸੰਬੰਧ ਵਿੱਚ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ। ਤੇ ਬਾਈ ਹੋਰ ਕੁਝ ਕਹਿਣਾ ਚਾਹੋ? ਤੇ ਬਾਕੀ ਹੁਣ ਜਿਵੇਂ ਮੇਲਿਆਂ ਦਾ ਯਾਰ ਬੰਦਾ ਥੋੜਾ ਜਿਹਾ ਇਹਦੇ ਵਿਸ਼ੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ, ਜਿਵੇਂ ਸਰਕਾਰ ਨੂੰ ਕੀ ਚਾਹੀਦਾ, ਜਿਵੇਂ ਆਪਾਂ ਨੂੰ ਨਵੇਂ ਮੁੰਡੇ ਨੇ ਯਾਰ ਸ਼ੌਂਕ ਬਹੁਤ ਪੈ ਰਿਹਾ ਮੇਲਿਆਂ ਕਰਕੇ, ਥੋੜਾ ਜਿਹਾ ਹਰੇਕ ਬੰਦਾ ਕਹਿੰਦਾ ਯਾਰ ਕਿਉਂ ਆਪਣੇ ਜਿਹੜੇ ਵੀ ਜਾਨਵਰ ਤਿਆਰ ਕਰਦੇ ਨੇ ਹੁਣ ਘਰੇ ਤਾਂ ਖੜਾ ਨਹੀਂ ਸਕਦਾ ਅਗਲਾ, ਜੇ ਥੋੜਾ ਜਿਹਾ ਖੇਡ ਮੇਲੇ ਹੋਣ ਤਾਂ ਜਾਂ ਸੋਹ ਮੇਲੇ ਹੋਣ ਅਗਲਾ ਸ਼ੌਂਕ ਨਾਲ ਪਾਲਦਾ। ਹੁਣ ਘਰੇ ਖੜਾ ਕੇ ਇਹਨਾਂ ਨੂੰ ਕੁਝ ਕਰਨਾ ਨਹੀਂ, ਸੋਹ ਤੇ ਲੈ ਕੇ ਜਾਵਾਂਗੇ ਤਾਂ ਉਹਦੀ ਕੀਮਤ ਵੱਧਦੀ ਆ ਬਾਈ। ਜੇ ਖੇਡਾਂ ਕਰਾਉਣ ਆਪਾਂ ਨੂੰ ਸਰਕਾਰ ਨੂੰ ਚਾਹੀਦਾ, ਜਿਵੇਂ ਪਿੰਡਾਂ 'ਚ ਹੁਣ ਪਾਕਿਸਤਾਨ ਜਾਂ ਹੋਰ ਪਾਸੇ ਬਾਈ ਖੇਡਾਂ ਹੁੰਦੀਆਂ ਨੇ, ਖੇਡ ਮੁਕਾਬਲੇ ਹੁੰਦੇ ਨੇ, ਨੇਜੇ ਮੁਕਾਬਲੇ, ਵੀ ਉਹਦੇ ਸੰਬੰਧ 'ਚ ਜੇ ਆਪਾਂ ਨੂੰ ਨਵੇਂ ਮੁੰਡਿਆਂ ਨੂੰ ਸ਼ੌਂਕ ਪਵੇ ਥੋੜਾ ਬਹੁਤਾ ਯਾਰ ਨਸ਼ੇ ਪੱਤੇ ਤੋਂ ਜਾਂ ਹੋਰ ਚੀਜ਼ਾਂ ਤੋਂ ਰੁਕ ਕੇ, ਹੁਣ ਜਿਵੇਂ ਆਹ ਮੁੰਡੇ ਨੇ ਘੋੜਾ ਰੱਖਿਆ ਹੋਇਆ ਇੱਕ ਸ਼ੌਂਕ ਨੂੰ ਘਰੇ ਰੱਖਿਆ ਹੋਇਆ ਬਾਈ ਘੋੜਾ ਇਹਦੇ ਕੋਲੇ ਵੀ, ਤੇ ਉਸ ਸੰਬੰਧ 'ਚ ਥੋੜਾ ਜਿਹਾ ਕੀ ਕਹਿਣਾ ਚਾਹੋਗੇ ਵੀ ਕਿਵੇਂ ਚਾਹੀਦਾ ਸਰਕਾਰ ਨੂੰ ਯਾਰ ਇਸ ਸੰਬੰਧ 'ਚ?
ਦੇਖੋ ਵੀਰੇ, ਪਹਿਲਾਂ ਤਾਂ ਆਪਾਂ ਇਹੀ ਕਹਿਣਾ ਚਾਹੁੰਦਾ, ਹੁਣ ਜਿਵੇਂ ਆਪਣੀਆਂ ਪਿਛਲੇ 5-6 ਮਹੀਨਿਆਂ ਤੋਂ ਮੰਡੀਆਂ ਲੱਗ ਨਹੀਂ ਰਹੀਆਂ ਵੀਰੇ ਕੋਈ ਵੀ, ਹਨਾ, ਯਾਨੀ ਕਿ ਵੀ ਦਿੱਕਤ ਆ ਰਹੀ ਆ। ਚਲੋ ਸਰਕਾਰ ਕਹਿੰਦੀ ਆ ਵੀ ਗਲੈਂਡਰ ਬਿਮਾਰੀ ਆ, ਤੇ ਹੁਣ ਵੀਰੇ ਤੁਸੀਂ ਦੇਖਿਆ ਹੀ ਆ ਪਿੱਛੇ ਹਨਾ ਪੁਸ਼ਕਰ ਸ਼ੋਅ ਹੋ ਕੇ ਹਟਿਆ, ਗੰਗਾ ਨਗਰ ਮੰਡੀ ਲੱਗ ਕੇ ਹਟੀ ਆ, ਤੇ ਹਨੂਮਾਨਗੜ੍ਹ ਸ਼ੋਅ ਹੁਣੀ ਹੋ ਕੇ ਹਟਿਆ ਵੀਰੇ, ਉੱਥੇ ਤਾਂ ਕੋਈ ਇਦਾਂ ਦੀ ਦਿੱਕਤ ਆਈ ਨਹੀਂ। ਆਪਣਾ ਵੀਰੇ ਮੁਕਤਸਰ ਮਾਘੀ ਮੇਲਾ ਯਾਨੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਵੀ ਕਹਿ ਸਕਦੇ ਹਾਂ ਉਹਨੂੰ, ਮੇਲਾ ਵੀ ਕਹਿ ਸਕਦੇ ਹਾਂ।
ਹਾਂਜੀ ਬਾਈ, ਜਿਵੇਂ ਹੁਣ ਲੱਗਣ ਜਾ ਰਿਹਾ ਮੂਹਰੇ ਵੀ ਉਹਦੇ ਵਿੱਚ ਬਹੁਤ ਹੋ ਰਿਹਾ।
ਉੱਥੇ ਵੀਰੇ ਲਗਭਗ ਤੁਸੀਂ ਐਂ ਲਾ ਲਓ ਵੀ ਆਪਣੇ ਪੰਜਾਬ ਤੋਂ ਇਲਾਵਾ ਵੀ ਬਾਹਰੋਂ ਵੀ ਮਹਾਰਾਸ਼ਟਰ, ਯੂਪੀ, ਜਿੱਥੋਂ ਵੀ ਹਰ ਇੱਕ ਜਗ੍ਹਾ ਤੋਂ ਵਪਾਰੀ ਆਉਂਦੇ ਨੇ। ਕਿਸੇ ਨੇ ਵੀਰੇ ਸ਼ੌਂਕ ਨਾਲ ਘਰੇ ਘੋੜੀ ਪਾਲੀ ਹੋਈ ਆ ਹਨਾ, ਉੱਥੇ ਅਗਲਾ ਚਾਅ ਨਾਲ ਲੈ ਕੇ ਜਾਂਦਾ। ਚਲੋ ਕਿਸੇ ਨੇ ਬੱਚੇ ਵੇਚਣੇ ਹੁੰਦੇ ਨੇ, ਕਿਸੇ ਨੇ ਘੋੜੀਆਂ ਵੇਚਣੀਆਂ ਹੁੰਦੀਆਂ ਨੇ। ਜਿਵੇਂ ਨਵੇਂ ਬੰਦਿਆਂ ਨੂੰ ਵੀਰੇ ਸ਼ੌਂਕ ਆ ਹਨਾ ਘੋੜਿਆਂ ਦਾ, ਤੇ ਯਾਨੀ ਕਿ ਮੰਡੀਆਂ 'ਚ ਜਾ ਕੇ ਬੰਦੇ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੀਰੇ। ਤੇ ਘਰੇ ਤਾਂ ਨੋਰਮਲ ਬੰਦੇ ਨੇ ਇੱਕ ਘੋੜੀ ਦੇਖਣੀ ਆ ਅਗਲੇ ਦੇ ਜਾ ਕੇ, ਯਾਨੀ ਕਿ ਉੱਥੇ ਜਦੋਂ ਬੰਦਾ ਮੰਡੀ 'ਚ ਜਾਂਦਾ ਉਹਨੂੰ ਹਰ ਤਰ੍ਹਾਂ ਦਾ ਤਰ੍ਹਾਂ ਤਰ੍ਹਾਂ ਦਾ ਜਾਨਵਰ ਦੇਖਣ ਨੂੰ ਮਿਲਦਾ। ਨਾਲੇ ਬੰਦੇ ਨੂੰ ਵੈਸੇ ਵੀ ਨੌਲੇਜ ਆਉਂਦੀ ਆ ਵੀਰੇ ਰੇਟ ਬਾਰੇ ਵੀ, ਵੀ ਕੁਆਲਿਟੀ ਦੇ ਹਿਸਾਬ ਨਾਲ ਵੀ ਕੀ ਪ੍ਰਾਈਜ਼ ਆ ਕਿਸ ਜਾਨਵਰ ਦਾ। ਕੋਈ ਵੀ ਨਵਾਂ ਬੰਦਾ ਵੀਰੇ ਸ਼ੌਂਕ 'ਚ ਆਉਂਦਾ, ਯਾਨੀ ਕਿ ਸ਼ੌਂਕ ਬਹੁਤ ਵਧੀਆ ਹੈ।
ਵੀ ਸ਼ੌਂਕ ਮਾੜਾ ਨਹੀਂ ਯਾਰ, ਬਾਕੀ ਨਵੇਂ ਮੁੰਡਿਆਂ ਨੂੰ ਬਾਈ ਆਉਣਾ ਚਾਹੀਦਾ ਵੱਧ ਚੜ੍ਹ ਕੇ।
ਹਾਂਜੀ ਹਾਂਜੀ। ਆਪਾਂ ਵੀ ਵੀਰੇ ਤੁਸੀਂ ਆਪਾਂ ਨੂੰ ਵੀ ਕੋਈ ਬਾਹਲਾ ਪੁਰਾਣਾ ਨਹੀਂ ਕਹਿ ਸਕਦੇ, ਤੁਸੀਂ ਆਪਣੇ ਪੁਰਾਣੇ ਦਾਦੇ ਪੜਦਾਦਿਆਂ ਨੂੰ ਕਿਸੇ ਨੂੰ ਸ਼ੌਂਕ ਨਹੀਂ ਸੀ, ਯਾਨੀ ਕਿ ਮੈਨੂੰ ਹੀ ਸ਼ੌਂਕ ਸਟਾਰਟਿੰਗ 'ਚ ਹੋਇਆ, 8-9 ਸਾਲ ਹੋ ਗਏ ਵੀਰੇ ਆਪਾਂ ਨੂੰ ਘੋੜੇ ਰੱਖਦੇ ਨੂੰ ਹਨਾ।
ਬਾਕੀ ਹੁਣ ਸਰਕਾਰ
ਚਲੋ ਯਾਨੀ ਕਿ ਵੀ ਜਿੰਨਾ ਕੁ ਵੀ ਟਾਈਮ ਹੋ ਗਿਆ ਵੀ ਸਬਰ ਤਾਂ ਦੇਖੋ ਕਿਸੇ ਵੀ ਕੰਮ 'ਚ ਕਰਨਾ ਹੀ ਪੈਂਦਾ ਵੀਰੇ।
ਜੇ ਆਪਾਂ ਕੋਈ ਵੀ ਸ਼ੌਂਕ ਬੰਦਾ ਪਾਲਦਾ, ਇਹਦੇ ਨਾਲ ਐਂ ਆ ਵੀਰੇ ਵੀ ਬੰਦਾ ਗਲਤ ਕੰਮ ਕਾਰ 'ਚ ਨਹੀਂ ਕਿਸੇ ਪਾਸੇ ਜਾਂਦਾ। ਹੁਣ ਜਿਵੇਂ ਆਪਾਂ ਘੋੜੇ ਰੱਖੇ ਹੋਏ ਨੇ ਵੀਰੇ, ਮੈਨੂੰ ਕਈ ਵਾਰ ਪਿੰਡ 'ਚ ਵੀ ਨਹੀਂ ਪਤਾ ਹੁੰਦਾ ਵੀ ਕੀ ਹੋ ਰਿਹਾ ਵੀਰੇ। ਸਵੇਰ ਦਾ ਕੰਮ ਮੁੱਕਦਾ, ਦੁਪਹਿਰ ਦਾ ਹੋ ਜਾਂਦਾ, ਦੁਪਹਿਰ ਤੋਂ ਸ਼ਾਮ ਵਾਲਾ ਟਾਈਮ ਹੋ ਜਾਂਦਾ, ਇਹਨਾਂ ਦੀ ਟਾਈਮ ਲੰਘ ਜਾਂਦਾ ਵੀਰੇ, ਪਤਾ ਹੀ ਨਹੀਂ ਲੱਗਦਾ। ਯਾਨੀ ਕਿ ਪੂਰੀ ਨਜ਼ਾਰੇ ਨੇ ਵੀਰੇ ਜ਼ਿੰਦਗੀ 'ਚ ਜਿੰਨਾ ਵੀ ਹੈਗਾ, ਐਨ ਪੂਰਾ ਵਧੀਆ ਚੱਲ ਰਿਹਾ ਸਿਸਟਮ। ਕੋਈ ਵੀ ਨਵਾਂ ਬੰਦਾ ਆਉਂਦਾ ਵੀਰੇ, ਆਪਾਂ ਤਾਂ ਹਰੇਕ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸ਼ੌਂਕ ਮਾੜਾ ਨਹੀਂ ਹੈਗਾ, ਪਰ ਸ਼ੌਂਕ ਦੇ ਹਿਸਾਬ ਨਾਲ ਆਓ। ਕਈ ਬੰਦੇ ਵੀਰੇ ਨਾ ਇਹ ਸੋਚ ਕੇ ਆ ਜਾਂਦੇ ਨੇ ਵੀ ਆਪਾਂ ਬਿਜ਼ਨਸ ਕਰਨਾ, ਵੀ ਉਹ ਫਲਾਣਾ ਬੰਦਾ ਯਾਰ ਇਹ 'ਚੋਂ ਇੰਨੇ ਪੈਸੇ ਕਮਾ ਰਿਹਾ, ਵੀ ਇਹ ਤਾਂ ਇੰਨੇ ਮਹਿੰਗੇ ਨੇ, ਇੰਨੇ ਮਹਿੰਗੇ ਨੇ, ਹਨਾ। ਚਲੋ ਜਾਨਵਰ ਹਰੇਕ ਮਹਿੰਗਾ ਹੁੰਦਾ ਵੀਰੇ, ਕੁਆਲਿਟੀ ਦੇ ਹਿਸਾਬ ਨਾਲ ਡਿਪੈਂਡ ਕਰਦਾ। ਘੋੜੇ ਬਹੁਤ ਮਹਿੰਗੇ ਤੋਂ ਮਹਿੰਗੇ ਵੀ ਪਏ ਨੇ, ਸਸਤੇ ਤੋਂ ਸਸਤੇ ਵੀ ਪਏ ਨੇ, ਪਰ ਉਹ ਤੁਹਾਡੇ ਸ਼ੌਂਕ ਤੇ ਡਿਪੈਂਡ ਕਰਦਾ ਵੀਰੇ। ਅੱਜ ਤੁਸੀਂ ਰਾਜੀ ਘੋੜੀ ਲੈ ਰਹੇ ਹੋ, ਉਹਨੂੰ ਕਿੰਨਾ ਕੁ ਸਾਂਭਦੇ ਹੋ ਹਨਾ ਅੱਗੇ, ਤੇ ਉਹ ਤੁਹਾਡੇ ਹੱਥ ਆ ਵੀਰੇ। ਉਹਨੂੰ ਲੱਖਾਂ ਤੋਂ ਤੁਸੀਂ ਕੱਖਾਂ ਦੀ ਵੀ ਬਣਾ ਸਕਦੇ ਹੋ, ਕੱਖਾਂ ਤੋਂ ਲੱਖਾਂ ਦੀ ਵੀ ਬਣਾ ਸਕਦੇ ਹੋ। ਉਹ ਤੁਹਾਡੀ ਸਾਂਭ ਤੇ ਔਰ ਸ਼ੌਂਕ ਤੇ ਡਿਪੈਂਡ ਕਰਦਾ। ਜੇ ਤੁਹਾਨੂੰ ਸ਼ੌਂਕ ਹੋਊਗਾ ਵੀਰੇ, ਉਹ ਤੁਹਾਨੂੰ ਖੜੀ ਘਰੇ ਬੋਝ ਨਹੀਂ ਲੱਗੂਗੀ, ਯਾਨੀ ਕਿ ਸ਼ੌਂਕ ਨਾਲ ਪਾਲੋਗੇ ਫਿਰ ਉਹ ਤੁਹਾਨੂੰ ਸਭ ਕੁਛ ਹੀ ਦਊਗੀ। ਫਿਰ ਉਹ ਨਾਲ ਬਿਜ਼ਨਸ ਵੀ ਆ ਵੀਰੇ, ਸਾਰਾ ਕੁਛ ਹੀ। ਹੋਰ ਵੀਰੇ ਜਿਵੇਂ ਤੁਸੀਂ ਖੇਡਾਂ ਦੀ ਗੱਲ ਕਰ ਰਹੇ ਸੀ ਹਨਾ, ਆਪਣੇ ਵੀ ਯਾਨੀ ਕਿ ਜਿੰਨੀਆਂ ਕੁ ਵੀ ਹੁੰਦੀਆਂ ਨੇ, ਸਾਰੇ ਬੰਦੇ ਆਪਣੇ ਘੋੜਿਆਂ ਵਾਲੇ ਆਪਣੇ ਲੈਵਲ ਤੇ ਕਰਦੇ ਨੇ। ਹੁਣ ਜਿਵੇਂ ਛਪੱਟਾ ਦੌੜਾਂ ਹੁੰਦੀਆਂ ਨੇ ਵੀਰੇ, ਰੇਵੀਆ ਮੁਕਾਬਲੇ ਹੁੰਦੇ ਨੇ, ਇਹ ਚੀਜ਼ ਨਾਲ ਨਾ ਵੀਰੇ ਸ਼ੌਂਕ ਵੱਧਦਾ। ਹੁਣ ਮੰਨ ਲਓ ਵੀਰੇ ਹਰੇਕ ਘੋੜੀ ਬਰੀਡਿੰਗ ਵਾਲੀ ਨਹੀਂ ਹੁੰਦੀ, ਹਰੇਕ ਸ਼ੋਅ ਵਾਲੀ ਨਹੀਂ ਹੁੰਦੀ, ਹਰੇਕ ਚੀਜ਼ ਦਾ ਮੁੱਲ ਪੈਣਾ ਵੀਰੇ। ਜੇ ਜਿੰਨੇ ਘੋੜੇ ਖੇਡਾਂ ਕੰਨੀ ਆਉਣਗੇ, ਓਨੀ ਉਹ ਇਹਨਾਂ ਦੀ ਵੱਧ ਤੋਂ ਵੱਧ ਡਿਮਾਂਡ ਵਧਣੀ ਆ। ਕਿਉਂਕਿ ਵੀਰੇ ਦੇਖੋ, ਅੱਗੇ ਤਾਂ ਪੁਰਾਣੇ ਟਾਈਮਾਂ 'ਚ ਤਾਂ ਐਂ ਹੁੰਦਾ ਸੀ ਵੀ ਬੰਦੇ ਦਾ ਇਹ ਸਾਧਨ ਵੀ ਤੇ ਘੋੜੇ ਨਾਲ। ਹੁਣ ਤਾਂ ਗੱਡੀਆਂ ਮੋਟਰਸਾਈਕਲ ਆ ਗਏ, ਹੁਣ ਸਾਧਨ ਤਾਂ ਰਹੇ ਨਹੀਂ ਵੀਰੇ, ਇੱਕ ਤਰ੍ਹਾਂ ਦਾ ਇਹ ਸ਼ੌਂਕ ਰਹਿ ਗਿਆ। ਸ਼ੌਂਕ ਇਹ ਤਾਂ ਵਧੂਗਾ ਵੀਰੇ ਅੱਗੇ ਅੱਗੇ ਨਾਲ ਜੇ ਘੋੜੇ ਨਾਲ ਖੇਡਾਂ 'ਚ ਵੀ ਆਉਣ। ਚਲੋ ਆਹ ਛਪੱਟਾਂ ਦੌੜਾਂ ਹੁੰਦੀਆਂ ਨੇ, ਬਹੁਤ ਵਧੀਆ ਗੱਲ ਹੈ ਵੀਰੇ, ਸਰਕਾਰ ਨੂੰ ਵੀ ਚਾਹੀਦਾ। ਜਿਵੇਂ ਆਹ ਬਾਹਰ ਪਾਕਿਸਤਾਨ ਵਗੈਰਾ 'ਚ ਨੇਜ਼ਾਬਾਜੀ ਹੋਰ ਕਾਫੀ ਕੰਮ ਲੈਂਦੇ ਨੇ ਵੀਰੇ ਘੋੜਿਆਂ ਤੋਂ। ਇਹ ਜੇ ਆਪਣੇ ਸਰਕਾਰੀ ਤੌਰ ਤੇ ਇਹ ਚੀਜ਼ਾਂ ਹੋਣ, ਦੌੜਾਂ ਹੋਣ ਅੱਗੇ ਆਪਣੀਆਂ ਹਨਾ, ਤੇ ਘੋੜਿਆਂ ਦੇ ਸ਼ੋਅ ਵਗੈਰਾ ਸਰਕਾਰੀ ਤੌਰ ਤੇ ਵੀ ਹੋਣ। ਹੁਣ ਜਿੰਨੇ ਵੀ ਸ਼ੋਅ ਹੁੰਦੇ ਨੇ ਉਹ ਸਾਰੇ ਪ੍ਰਾਈਵੇਟ ਤੌਰ ਤੇ ਹੁੰਦੇ ਨੇ। ਇਹ ਆਪਾਂ ਇਹੀ ਬੇਨਤੀ ਕਰਦੇ ਹਾਂ ਵੀਰੇ, ਆਪਾਂ ਤਾਂ ਬੇਨਤੀ ਉਹ ਕਰ ਸਕਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀਰੇ ਇਹ ਮੇਲੇ ਹੋਣੇ ਚਾਹੀਦੇ ਨੇ ਹਨਾ। ਇਹ ਚੀਜ਼ ਨਾਲ ਐਂ ਆ ਵੀ ਆਪਣੇ ਉਹੀ ਨਸ਼ਿਆਂ ਪੱਤਿਆਂ ਤੋਂ ਬਚਣਗੇ ਜਿੰਨੇ ਆਉਣ ਵਾਲੇ ਨਵੇਂ ਮੁੰਡੇ ਨੇ। ਕੋਈ ਵੀ ਆ ਜਿਹੜਾ ਸ਼ੌਂਕ ਵਾਲੇ ਪਾਸੇ, ਕੋਈ ਵੀ ਸ਼ੌਂਕ ਆ ਵੀਰੇ, ਚਾਹੇ ਕਿਸੇ ਨੂੰ ਗੱਡੀਆਂ ਦਾ ਸ਼ੌਂਕ ਆ, ਕਬੂਤਰਾਂ ਦਾ ਸ਼ੌਂਕ ਆ, ਕੁੱਤਿਆਂ ਦਾ ਸ਼ੌਂਕ ਆ, ਘੋੜਿਆਂ ਦਾ ਸ਼ੌਂਕ ਆ, ਜਿਹਨੂੰ ਸ਼ੌਂਕ ਆ ਗਿਆ ਉਹ ਵੀਰੇ ਕਿਸੇ ਗਲਤ ਪਾਸੇ ਜਾਂਦਾ ਹੀ ਨਹੀਂ।
ਦੋਸਤੋ, ਬਾਕੀ ਬਾਈ ਨਾਲ ਬਹੁਤ ਵਧੀਆ ਜਾਣਕਾਰੀ ਬਾਈ ਨੇ ਦੱਸੀ ਆ ਘੋੜਿਆਂ ਦੀ, ਤੇ ਬਾਈ ਕੋਲੇ ਘੋੜਾ ਉਹ ਵੀ ਤੁਸੀਂ ਸਾਰੀ ਵੀਡੀਓ ਦੇਖ ਲਈ। ਤੇ ਬਾਈ ਦੇ ਮਿੱਤਰ ਬੈਠੇ ਨੇ, ਬਾਈਆਂ ਨਾਲ ਇਹਨਾਂ ਦੀ ਆਪਾਂ ਤੁਹਾਡੀ ਮੁਲਾਕਾਤ ਕਰਾ ਦਿੰਦੇ ਆ। ਬਾਈ ਮਾੜਾ ਜਿਹਾ ਜਾਣਕਾਰੀ ਇਹਨਾਂ ਸੰਬੰਧ ਵਿੱਚ ਵੀ ਦੇ ਦਿਓ, ਬਾਈ ਬੈਠੇ ਨੇ ਆਪਣੇ
ਹਾਂ ਵੀਰੇ, ਇਹ ਵੀ ਮੁੰਡਾ ਆਪਣਾ ਮਿੱਤਰ ਆ ਵੀਰੇ, ਕਰਨਾ ਨਾਮ, ਧਾਰੋਂ ਕੀ ਤੋਂ। ਤੇ ਬਾਈ ਇਹ ਸ਼ੇਰੋ ਸ਼ਾਇਰੀ ਵੀ ਬਹੁਤ ਸੋਹਣੀ ਕਰਦਾ, ਇੰਸਟਾ ਤੇ ਬਾਈ ਦਾ ਪੇਜ ਵੀ ਆ, ਬਹੁਤ ਘੋੜਿਆਂ ਬਹੁਤ ਬੰਦੇ ਜਾਣਦੇ ਵੀ ਹੋਣਗੇ ਵਿੱਚ। ਤੇ ਹਾਂਜੀ ਹਾਂਜੀ ਵੀਰੇ, ਹਾਂ ਹਾਂ ਹਾਂ।
ਬਾਈ ਦੀ ਕਰਾਂਗੇ ਆਪਾਂ।
ਉਹ ਦੂਸਰੀ ਘੋੜੀ ਆਪਣੀ ਬਾਈ ਦੇ ਘੋੜੇ ਤੋਂ ਗੱਭਣ ਆ, ਬਹੁਤ ਚੰਗਾ ਘੋੜਾ ਲਿਆਂਦਾ ਬਾਈ ਨੇ, ਸਪੌਟਲੈਸ ਘੋੜਾ। ਤੇ ਹੁਣ ਆਉਣ ਵਾਲੇ ਦਿਨਾਂ 'ਚ ਸ਼ੋਆਂ 'ਚ ਸਾਰਿਆਂ 'ਚ ਪਾਉਣਾ ਵੀਰੇ ਘੋੜਾ।
ਉਹ ਬਾਈ ਬੈਠਾ ਇੱਕ ਠੀਕ ਹੈ ਵੀਰੇ।
ਹਾਂਜੀ।
ਉਧਰ ਬਾਈ ਬੈਠੇ ਨੇ ਇੱਕ
ਉਹ ਬਾਈ ਕੀ ਕਹਿੰਦੇ ਨੇ, ਉਹ ਵੀਰੇ ਆਪਣੇ ਨਾਭੇ ਤੋਂ ਆ ਬਾਈ, ਹਾਂ, ਇਹਦੇ ਡੈਡੀ ਪੁਲਿਸ 'ਚ ਨੇ। ਇਹ ਮੁੰਡਾ ਆਪਣੇ ਲਵੇ ਬਹੁਤ ਟਾਈਮ ਤੋਂ ਆਉਂਦਾ ਹੈ, ਬਹੁਤ ਇਹਨੂੰ ਸ਼ੌਂਕ ਆ ਘੋੜਿਆਂ ਦਾ। ਇਹਨੂੰ ਯਾਨੀ ਕਿ ਕੋਈ ਵੀ ਘੋੜਾ ਆ ਗਿਆ ਆਪਣੇ ਲਵੇ ਜਾਂ ਕਿਤੇ ਵੀ ਹੋਇਆ, ਇਹਨੇ ਸਵਾਰੀ ਕਰਨੀ ਓ ਕਰਨੀ ਆ। ਦਲੇਰ ਬਹੁਤ ਆ ਬਾਈ ਸਵਾਰੀ।
ਸ਼ੌਂਕ ਜੁੜਿਆ ਰਹਿੰਦਾ ਬੰਦੇ ਦਾ।
ਬਿਲਕੁਲ ਬਿਲਕੁਲ ਵੀਰੇ।
ਬਾਈ ਬੈਠੇ ਨੇ ਇੱਕ।
ਹਾਂਜੀ ਹਾਂ, ਇਹ ਤਾਂ ਵੀਰੇ ਬਾਈ ਤਾਂ ਆਪਣੇ ਬਹੁਤ ਪੁਰਾਣੇ ਨੇ, ਆਪਣੇ ਰਿਸਪੈਕਟਡ ਨੇ ਹਨਾ, ਤੇ ਆਪਾਂ ਨੂੰ ਤਾਂ ਹਲੇ ਇੰਨਾ ਟਾਈਮ ਹੋਇਆ ਨਹੀਂ, ਬਾਈ ਨੂੰ ਤਾਂ ਬਹੁਤ ਤਜਰਬਾ ਵੀਰੇ, ਬਹੁਤ ਪੁਰਾਣੇ ਟਾਈਮ ਦੇ ਘੋੜੀਆਂ ਰੱਖਦੇ ਨੇ। ਬਾਈ ਲਵੇ ਵੀ ਤਿੰਨ ਚਾਰ ਘੋੜੀਆਂ ਨੇ ਬਹੁਤ ਟਾਈਮ ਤੋਂ। ਇਹਨਾਂ ਦਾ ਬਾਈ ਦਾ ਰੋਟੀ ਖਾਸ ਪਿੰਡ ਆ ਜੀ, ਨਾਭੇ ਦੇ ਨੇੜੇ।
ਠੀਕ ਹੈ ਵੀਰੇ।
ਹਾਂਜੀ ਹਾਂ।
ਕੋਈ ਗੱਲਬਾਤ ਰਹਿ ਗਈ ਹੋਵੇ?
ਨਾ ਜੀ ਨਾ।
ਚਲੋ ਠੀਕ ਹੈ ਜੀ ਮਿੱਤਰੋ।